ਸਾਡੇ ਖਿੱਤੇ 'ਚ ਹੈਗਾ, ਇੱਥੇ ਇਸ ਤਰ੍ਹਾਂ ਦਾ ਨਹੀਂ ਹੈ।
ਹੂੰ ਹੂੰ ਯਾ ਹੂੰ
ਪੋਡਕਾਸਟ ਇੱਥੇ ਵੀ ਬਹੁਤ ਲੋਕ ਕਰਦੇ ਆ ਵੈਸਟ ਵਾਲੇ, ਕਿੰਨੀ ਰਿਸਰਚ ਕਰਦੇ ਆ, ਕਿੰਨੀ ਰਿਸਰਚ ਕਰਕੇ ਫਿਰ ਉਹ ਇੱਕ ਡਾਕੂਮੈਂਟਰੀ ਤਿਆਰ ਕਰਦੇ ਆ। ਸਾਡੇ ਵਾਂਗੂ ਥੋੜ੍ਹੀ ਆ ਉੱਥੇ ਤਾਂ।
ਹੂੰ
ਹੁਣ ਕਈ ਵਾਰੀ ਮੈਂ ਵੀ, ਅਸੀਂ ਵੀ, ਤੁਸੀਂ ਵੀ ਫਸ ਜਾਂਦੇ ਜਦੋਂ ਪੋਡਕਾਸਟ ਵਾਲੇ ਪੁੱਛਣ ਲੱਗ ਜਾਂਦੇ, ਫਿਰ ਬੰਦਾ ਹੁਣ ਚੱਲਦੇ ਪੋਡਕਾਸਟ 'ਚ ਕੀ ਕਹੇ। ਜਦੋਂ ਵਿਦੇਸ਼ਾਂ 'ਚ ਆਉਂਦੇ ਨਾ, ਉਹ ਪੰਜਾਬ ਪੰਜਾਬੀ ਦੀ ਇੰਨੀ ਗੱਲ ਕਰਦੇ ਆ ਨਾ, ਅਤੇ ਇੱਥੋਂ ਜੇਬਾਂ ਭਰ ਕੇ ਆਪਦੀਆਂ ਲੈ ਜਾਂਦੇ ਆ।
ਹੂੰ
ਪਰ ਜਦੋਂ ਪੰਜਾਬ 'ਚ ਲੋੜ ਪੈਂਦੀ ਹੈ ਫਿਰ ਉਦੋਂ ਹੀ ਬੋਲਦੇ ਜਦੋਂ ਬਹੁਤ ਵੇਵ ਬਣ ਜਾਂਦੀ ਹੈ, ਪਹਿਲਾਂ ਨਹੀਂ ਬੋਲਦੇ।
ਹੂੰ
ਹੁਣ ਜਿੱਦਾਂ ਪੰਜਾਬ 'ਚ ਆਪਣੀ ਪ੍ਰੋਬਲਮ ਹੈ ਜ਼ਮੀਨਾਂ ਦੀ, ਕਿੰਨੇ ਕਲਾਕਾਰਾਂ ਨੇ ਪਾਈਆਂ ਫੋਟੋਆਂ, ਚੱਲਦੀ ਗੰਗਾ 'ਚ ਸਾਰੇ ਹੱਥ ਧੋਨੇ ਹੈ ਨਾ।
ਜੀ, ਹਾਂ
ਜਦੋਂ ਵੱਡਾ ਅੰਦੋਲਨ ਹੋਇਆ ਸੀ ਉਦੋਂ ਬੰਬੇ ਵਾਲੇ ਅਕਸਰ ਖਿਲਾਫ ਬੋਲਦੇ ਸੀ।
ਜੀ, ਕਿਸਾਨ ਅੰਦੋਲਨ। ਹੂੰ
ਜੇ ਉਹਨੇ ਵੀ ਬੋਲਤਾ, ਮੈਂ ਵੀ ਬੋਲਤਾ, ਫਿਰ ਉਹਦੇ 'ਚ ਔਰ ਮੇਰੇ 'ਚ ਫਰਕ ਕੀ ਹੈ? ਮੇਰੀ ਸੋਚ ਤਾਂ ਬਹੁਤ ਵੱਡੀ ਹੈ, ਫਿਰ ਅਸੀਂ ਕਿਉਂ ਸੋਚੀਏ? ਅਸੀਂ ਅੰਦੋਲਨ 'ਚ ਸੀ ਅਤੇ ਹਾਂ ਅਤੇ ਰਵਾਂਗੇ।
ਹੂੰ
ਆ ਹੌਲੀ ਹੌਲੀ ਕਈ ਕੰਟਰੀ 'ਚ ਬੈਨ ਹੋ ਗਿਆ ਹੁਣ ਸੋਸ਼ਲ ਮੀਡੀਆ ਬੱਚਿਆਂ ਲਈ ਸੋਲਾਂ ਤੋਂ ਥੱਲੇ, ਠੀਕ ਹੋ ਜੂਗਾ।
ਹੂੰ ਜੀ ਜੀ
ਸੋਸ਼ਲ ਮੀਡੀਆ 'ਤੇ ਜ਼ਿਆਦਾ ਟਾਰਗੇਟ ਕੁੜੀਆਂ ਹੁੰਦੀਆਂ ਜਾਂ ਗਾਉਣ ਵਾਲੇ ਗਾਇਕ ਜਾਂ ਅਦਾਕਾਰ ਹੁੰਦੇ ਆ।
ਹੂੰ
ਇਹ ਸੋਚ ਲੈਣ ਕਿ ਮੈਂ ਇੱਕ ਅੱਛਾ ਪੋਡਕਾਸਟ ਬਣਾਉਣਾ ਹੈ, ਮੈਂ ਗੁਰਬਤ ਦੀ ਉਹ ਗੱਲ ਕਰ ਦੇਵਾਂ, ਮੈਂ ਦਰੱਖਤ ਵੱਧ ਤੋਂ ਵੱਧ ਲਾਏ ਜਾਣ ਉਹਦੀ ਉਹ ਗੱਲ ਕਰ ਦੇਵਾਂ, ਮੈਂ ਕਿਸੇ ਨਿਜ਼ਾਮ ਵੱਲੋਂ ਕੁੱਟੇ ਹੋਏ ਲੋਕਾਂ ਦੀ ਗੱਲ ਕਰਦਾ।
ਹੂੰ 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 ਹੂੰ
ਬਟ ਪਤਾ ਨਹੀਂ ਕਿਉਂ ਮੂਰਖ ਹੁੰਦੇ ਹਾਂ ਅਸਲ 'ਚ, ਉਹ ਥੋੜ੍ਹੀਆਂ ਕਲਿੱਕਾਂ ਨਾਲ ਖੁਸ਼ ਹੋ ਜਾਂਦੇ।
<laughs> ਅੱਛਾ, ਤੁਸੀਂ ਪਹਿਲੀ ਵਾਰ Canada ਕਿਹੜੇ ਈਅਰ ਚ ਆਏ ਸੀ?
ਏਟ 'ਚ ਸ਼ਾਇਦ ਆਇਆ ਸੀ ਮੈਂ।
ਅਠਾਨਵੇਂ ਚ। ਤੇ ਉੱਥੋਂ ਦੇ Canada ਤੇ ਅੱਜ ਦੇ Canada 'ਚ ਦੇਖਣ 'ਚ ਕੀ ਫਰਕ ਲੱਗਦਾ?
ਨਹੀਂ ਚਲੋ ਖੁਸ਼ੀ ਦੀ ਗੱਲ ਹੈ ਵੀ ਜਿਸ ਮੁਲਕ 'ਚ ਪੰਜਾਬੀ ਇਕੱਠੇ ਹੋਣਗੇ ਤਾਂ ਸਾਨੂੰ ਫਾਇਦਾ, ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਇਕੱਠੇ ਤਾਂ ਹੋ ਸਕਦੇ ਹੈ ਨਾ।
ਹੰਡਰਡ ਪਰਸੈਂਟ। ਹੂੰ
ਇੱਦਾਂ ਜਦੋਂ ਵੀਕੋਰਡਰ ਨਾਲ ਗਾਉਣਾ, ਆਟੋ ਟਿਊਨਰ ਲਾਉਣਾ, ਇਹ ਥੋੜ੍ਹੀ ਦੇਰ ਚੱਲ ਜਾਂਦਾ ਹੁੰਦਾ।
ਹੂੰ
ਔਰ ਗੀਤ ਅਤੇ ਰੈਪ 'ਚ ਫਰਕ ਹੁੰਦਾ। ਗਰਾਊਂਡਡ ਰਹੋ ਫਿਰ ਸੇਮ ਹੀ ਰਹਿੰਦਾ। ਜੇ ਪੈਰ ਜ਼ਮੀਨ 'ਤੇ ਫਿਰ ਤਾਂ ਤੁਸੀਂ ਸਦਾ ਜ਼ਮੀਨ 'ਤੇ ਰਹੋਗੇ ਨਾ, ਹੈ ਨਾ। ਜਦੋਂ ਅਸੀਂ ਲੋੜ ਤੋਂ ਜ਼ਿਆਦਾ ਆਪਣੇ ਆਪ ਨੂੰ ਇਹ ਅਹਿਸਾਸ ਦਵਾ ਦਿੰਦੇ ਹਾਂ ਕਿ ਮੈਂ ਤਾਂ ਪਤਾ ਨਹੀਂ ਕੀ ਬਣ ਗਿਆ।
Let Me Speak podcast is powered by I C W Immigration. They are your buddy beyond borders. They have offices across Canada, Australia and India. ਕਿਸੇ ਵੀ ਇਮੀਗ੍ਰੇਸ਼ਨ ਦੀ ਸਲਾਹ ਦੇ ਲਈ contact I C W Immigration. They have offices in Winnipeg, Brandon, Mississauga, Calgary, Sydney, Surrey, Regina, Sault Ste. Marie and Chandigarh. For any immigration assistance, contact I C W Immigration. ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Babbu maan ਜੀ ਦੇ ਨਾਲ ਜ਼ਿੰਦਗੀ ਦੇ ਵਿੱਚ ਮੈਨੂੰ ਮਿਲਣ ਦਾ ਦੋ ਵਾਰ ਮੌਕਾ ਮਿਲਿਆ, ਬਟ ਤੀਸਰੇ ਮੌਕੇ ਦੇ ਵਿੱਚ ਜਦ ਜਿੱਦਾਂ ਬੱਬੂ ਜੀ ਕਹਿੰਦੇ ਆ ਕਿ ਮੈਂ ਬੱਬੂ ਤੁਸੀਂ ਮੇਰਾ ਮਾਣ, ਮੈਨੂੰ ਇਸ ਗੱਲ ਤੇ ਅੱਜ ਬੜਾ ਮਾਣ ਹੈ ਕਿ ਜੇ ਅੱਜ ਮੈਂ ਇੱਥੇ ਬੈਠੀ ਹਾਂ, ਇਸ ਚੈਨਲ ਦੇ ਥਰੂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਤੇ let me speak podcast ਤੇ ਬੱਬੂ ਜੀ ਦੇ ਨਾਲ ਦੁਬਾਰਾ ਗੱਲ ਕਰਨ ਦਾ ਮੌਕਾ ਮਿਲਿਆ, ਉਹਨਾਂ ਦੀ ਬਲੇਸਿੰਗ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਮੈਨੂੰ ਇਹ ਵਿਸ਼ ਦਿੱਤੀ ਸੀਗੀ ਕਿ ਮੈਂ ਇੰਟਰਨੈਸ਼ਨਲ ਪੱਧਰ ਤੇ ਪੱਤਰਕਾਰਤਾ ਕਰਾਂ, ਤੇ ਅੱਜ ਪੂਰਾ ਹੋਇਆ ਤੇ ਚੈਨਲ ਮੇਰੇ ਹਿਸਾਬ ਨਾਲ ਚੱਲੇ ਤੇ ਇਹ ਮੇਰਾ ਹੀ ਚੈਨਲ ਹੈ ਤੇ ਮੈਂ ਉਹਨਾਂ ਦਾ welcome ਕਰਦੀ ਹਾਂ ਤੇ ਬੜੇ ਮਾਣ ਨਾਲ ਕਹਿੰਦੀ ਹਾਂ, ਬੱਬੂ ਜੀ thank you, thank you so much.
ਧੰਨਵਾਦ।
<laughs> Actually thank you. ਮੈਨੂੰ ਅੱਜ ਵੀ ਉਹ ਗੱਲ ਇਦਾਂ ਲੱਗਦੀ ਹੈ ਕਿ ਕਹਿੰਦੇ ਨਾ ਹਮੇਸ਼ਾ ਚੰਗਾ ਬੋਲੋ, ਹਨਾ, ਜੋ ਤੁਸੀਂ ਮੂੰਹੋਂ ਕੱਢਦੇ ਹੋ ਉਹ ਸੱਚ ਹੁੰਦਾ ਹੈ।
ਦੇਖੋ, ਇਹ ਜਿਹੜੀ ਪਹਿਲਾਂ ਤਾਂ ਜਿਸ ਜਿੱਥੇ ਅਸੀਂ ਰਹਿੰਦੇ ਉੱਥੇ ਸੀ ਇਹ ਚੀਜ਼ਾਂ, ਬਟ ਹੌਲੀ ਹੌਲੀ ਜਿਹੜੇ ਵੈਸਟ ਵਾਲੇ ਮੰਨਣ ਲੱਗ ਗਏ ਕਿ ਜਿਹੜੀ ਐਨਰਜੀ ਹੈ ਬੜੀ ਕੰਟੇਜੀਅਸ ਹੈ।
ਹੂੰ ਟਰੂ।
ਜੇ ਕਿਸੇ ਦੀ ਮਾੜੀ ਐਨਰਜੀ ਤੁਹਾਡੇ ਕੋਲੋਂ ਲੰਘਣ ਲੱਗੇ ਵੀ ਨਿਕਲ ਜਾਏ ਨਾ ਕੋਈ ਮਾੜਾ ਬੰਦਾ, ਉਹ ਉਹ ਤੁਹਾਡਾ ਸਾਰਾ ਦਿਨ ਖਰਾਬ ਕਰ ਦਿੰਦਾ।
ਹੂੰ
ਸੋ ਕੋਸ਼ਿਸ਼ ਕਰੋ ਚੰਗੇ ਹੀ ਅੱਖਰ ਕੱਢੋ ਮੂੰਹ ਚੋਂ, ਔਰ ਜਦੋਂ ਤੁਸੀਂ ਚੰਗਾ ਕਹਿੰਦੇ ਹੋ ਨਾ ਤਾਂ ਫਿਰ ਚੰਗਾ ਹੀ ਹੁੰਦਾ।
ਹਾਂ, Thank you ਜੀ, ਅਗੇਨ thank you. But ਅੱਜ ਕੱਲ੍ਹ ਚੰਗਾ ਹੈ ਨਹੀਂ, ਬਹੁਤ ਘੱਟ ਹੈ।
ਨਹੀਂ, ਇੱਦਾਂ ਹੈ, ਮੈਨੂੰ ਐਂ ਲੱਗਦਾ ਜਿਹੜਾ ਇਹ ਸਮਾਜਿਕ ਮੀਡੀਆ ਨਾ, ਇਹ ਇਹ ਇੱਕ ਕਿਸਮ ਦੀ ਬ੍ਰੇਨ ਮੈਪਿੰਗ ਹੈ।
ਹੂੰ
ਤੁਸੀਂ ਜੋ ਵੀ ਗੱਲ ਕਰਦੇ ਹੋ, ਜਦੋਂ ਤੁਸੀਂ ਆਪਣਾ ਸਮਾਜਿਕ ਮੀਡੀਆ ਖੋਲ੍ਹਦੇ ਹੋ, ਉਹੀ ਚੀਜ਼ਾਂ ਆਉਣ ਲੱਗ ਜਾਂਦੀਆਂ। ਜੇ ਕਾਰਾਂ ਦੀ ਗੱਲ ਕਰੋਗੇ, ਕਾਰ ਆ ਜਾਊਗੀ।
ਹੂੰ
ਉਹ ਅਸਲ 'ਚ ਇਹ ਇੱਕ ਕਿਸਮ ਦੀ ਬ੍ਰੇਨ ਹੈਕਿੰਗ ਹੈ।
ਹੂੰ
ਮੈਨੂੰ ਲੱਗਦਾ ਜਦੋਂ ਤੁਸੀਂ ਉਸ ਤਰ੍ਹਾਂ ਦੀ ਨੈਗੇਟਿਵਿਟੀ ਵਾਲੇ ਪਾਸੇ ਜਾਂਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਸਾਰੀ ਦੁਨੀਆ ਨੈਗੇਟਿਵ ਹੈ। ਇੱਦਾਂ ਨਹੀਂ, ਸਾਡੇ ਖਿੱਤੇ 'ਚ ਹੈਗਾ, ਇੱਥੇ ਇਸ ਤਰ੍ਹਾਂ ਦਾ ਨਹੀਂ ਹੈ।
ਹੂੰ ਯਾ ਹੂੰ
ਪੋਡਕਾਸਟ ਇੱਥੇ ਵੀ ਬਹੁਤ ਲੋਕ ਕਰਦੇ ਆ ਵੈਸਟ ਵਾਲੇ, ਕਿੰਨੀ ਰਿਸਰਚ ਕਰਦੇ ਆ, ਕਿੰਨੀ ਰਿਸਰਚ ਕਰਕੇ ਫਿਰ ਉਹ ਇੱਕ ਡਾਕੂਮੈਂਟਰੀ ਤਿਆਰ ਕਰਦੇ ਆ। ਸਾਡੇ ਵਾਂਗੂ ਥੋੜ੍ਹੀ ਆ ਉੱਥੇ ਤਾਂ।
ਹੂੰ
ਹੁਣ ਕਈ ਵਾਰੀ ਮੈਂ ਵੀ, ਅਸੀਂ ਵੀ, ਤੁਸੀਂ ਵੀ ਫਸ ਜਾਂਦੇ ਜਦੋਂ ਪੋਡਕਾਸਟ ਵਾਲੇ ਪੁੱਛਣ ਲੱਗ ਜਾਂਦੇ, ਫਿਰ ਬੰਦਾ ਹੁਣ ਚੱਲਦੇ ਪੋਡਕਾਸਟ 'ਚ ਕੀ ਕਹੇ? ਉਹ ਕਹਿਣਗੇ ਵੀ ਤੁਸੀਂ ਸਮੋਸਾ ਖਾਂਦੇ ਹੋ ਕਿ ਟਿੱਕੀ ਖਾਂਦੇ ਹੋ?
ਹੂੰ
ਮਤਲਬ ਇਹ ਗੱਲਾਂ ਦਾ ਕੀ ਮਾਨਾ, ਸੰਗੀਤ ਨਾਲ ਕੀ ਲੈਣਾ ਦੇਣਾ, ਹੈ ਨਾ?
<laughs> ਜੀ ਜੀ।
ਸੰਗੀ ਮੰਨ ਲਓ ਮੈਂ ਗੀਤਾਂ 'ਚ ਆ ਤਾਂ ਮੇਰੇ ਨਾਲ ਗੀਤਾਂ ਦੀ ਗੱਲ ਹੋਵੇ ਜਾਂ ਸਮਾਜ ਦੀ ਹੋਵੇ, ਮੇਰੀ ਨਿੱਜੀ ਪਸੰਦ ਮਾਇਨੇ ਨਹੀਂ ਰੱਖਦੀ।
ਹੂੰ ਹੂੰ
ਨਿੱਜੀ ਪਸੰਦ ਦੇਖੋ ਕੀ ਹੁੰਦਾ, ਆਰਟਿਸਟਾਂ ਦੀ ਮੋਸਟਲੀ ਪ੍ਰੋਬਲਮ ਹੁੰਦੀ ਹੈ, ਜਦੋਂ ਵਿਦੇਸ਼ਾਂ 'ਚ ਆਉਂਦੇ ਨਾ, ਉਹ ਪੰਜਾਬ ਪੰਜਾਬੀ ਦੀ ਇੰਨੀ ਗੱਲ ਕਰਦੇ ਆ ਨਾ, ਅਤੇ ਇੱਥੋਂ ਜੇਬਾਂ ਭਰ ਕੇ ਆਪਦੀਆਂ ਲੈ ਜਾਂਦੇ ਆ।
ਹੂੰ
ਪਰ ਜਦੋਂ ਪੰਜਾਬ 'ਚ ਲੋੜ ਪੈਂਦੀ ਹੈ ਫਿਰ ਉਦੋਂ ਹੀ ਬੋਲਦੇ ਜਦੋਂ ਬਹੁਤ ਵੇਵ ਬਣ ਜਾਂਦੀ ਹੈ। ਪਹਿਲਾਂ ਨਹੀਂ ਬੋਲਦੇ, ਪਹਿਲਾਂ ਉਹਨਾਂ ਨੂੰ ਲੱਗਦਾ ਕਿਤੇ ਪਰਚੇ ਨਾ ਹੋ ਜਾਏ, ਹੈ ਨਾ?
ਹੂੰ ਹੂੰ ਹੂੰ
ਹੁਣ ਜਿੱਦਾਂ ਪੰਜਾਬ 'ਚ ਆਪਣੀ ਪ੍ਰੋਬਲਮ ਹੈ ਜ਼ਮੀਨਾਂ ਦੀ, ਕਿੰਨੇ ਕਲਾਕਾਰਾਂ ਨੇ ਪਾਈਆਂ ਫੋਟੋਆਂ, ਚੱਲਦੀ ਗੰਗਾ 'ਚ ਸਾਰੇ ਹੱਥ ਧੋਨੇ, ਹੈ ਨਾ?
ਜੀ, ਨੋ। ਹੂੰ
ਜਦੋਂ ਵੱਡਾ ਅੰਦੋਲਨ ਹੋਇਆ ਸੀ ਉਦੋਂ ਬੰਬੇ ਵਾਲੇ ਅਕਸਰ ਖਿਲਾਫ ਬੋਲਦੇ ਸੀ ਪੰਜਾਬ ਦੇ।
ਜੀ, ਕਿਸਾਨ ਅੰਦੋਲਨ। ਹੂੰ ਹੂੰ ਤੇ ਪਰ ਤੁਸੀਂ ਪਹਿਲੇ ਸੀ ਜਿਹੜੇ ਖੜੇ ਹੋਏ ਪੰਜਾਬ ਲਈ।
ਨਹੀਂ, ਮੈਂ ਮੈਂ ਇਹ ਗੱਲ ਕਰਦਾ ਕਿ ਓਵਰਆਲ ਬਹੁਤੇ ਆਰਟਿਸਟ ਇਸ ਕੰਟਰੋਵਰਸੀ, ਜੇ ਜੇ ਉੱਧਰੋਂ ਕਿਸੇ ਨੇ ਬੋਲਿਆ ਮੈਂ ਵੀ ਬੋਲਤਾ,
ਹੂੰ
ਜੇ ਉਹਨੇ ਵੀ ਬੋਲਤਾ ਮੈਂ ਵੀ ਬੋਲਤਾ, ਫਿਰ ਉਹਦੇ 'ਚ ਔਰ ਮੇਰੇ 'ਚ ਫਰਕ ਕੀ ਹੈ? ਮੇਰੀ ਸੋਚ ਤਾਂ ਬਹੁਤ ਵੱਡੀ ਹੈ, ਫਿਰ ਅਸੀਂ ਕਿਉਂ ਸੋਚੀਏ? ਅਸੀਂ ਅੰਦੋਲਨ 'ਚ ਸੀ ਅਤੇ ਹਾਂ ਅਤੇ ਰਵਾਂਗੇ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਸਮਾਜਿਕ ਮੀਡੀਏ ਦੀ ਦੁਰਵਰਤੋਂ ਜ਼ਿਆਦਾ ਹੋ ਰਹੀ ਹੈ।
ਹੂੰ
ਉਹ ਹੌਲੀ ਹੌਲੀ ਠੀਕ ਹੋ ਜਾਣਾ ਹੈ, ਕਿੰਨਾ ਚਿਰ, ਹਾਂ, ਕਿਉਂਕਿ ਬੱਚੇ ਆ ਨਾ ਛੋਟੇ ਆ, ਹੌਲੀ ਹੌਲੀ ਕਈ ਕੰਟਰੀ 'ਚ ਬੈਨ ਹੋ ਗਿਆ ਹੁਣ ਸੋਸ਼ਲ ਮੀਡੀਆ ਬੱਚਿਆਂ ਲਈ ਸੋਲਾਂ ਤੋਂ ਥੱਲੇ, ਠੀਕ ਹੋ ਜਾਊਗਾ।
I hope so. ਹੂੰ ਜੀ ਹੂੰ ਨਹੀਂ, ਵਿਸ਼ ਫॉर the ਲੱਕ, ਕਿਉਂਕਿ ਇਸ ਵੇਲੇ ਜਦੋਂ ਵੀ ਅਸੀਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ, ਗੱਲ ਤਾਂ ਉਹੀ ਹੈ, ਉਹ ਫੀਡ ਕਿਹਾ ਹੀ ਉਸੇ ਨੂੰ ਜਾਂਦਾ ਹੈ ਕਿ ਤੁਹਾਨੂੰ ਫੀਡ ਕੀ ਕੀਤਾ ਜਾ ਰਿਹਾ, ਕਿ ਤੁਸੀਂ ਜੋ ਦੇਖਦੇ ਹੋ ਉੱਦਾਂ ਦਾ ਐਲਗੋਰਿਦਮ ਕੈਚ ਕਰਕੇ ਤੁਹਾਨੂੰ ਚੀਜ਼ਾਂ ਆਉਣ ਲੱਗ ਜਾਂਦੀਆਂ।
ਕਿਸੇ ਵੀ ਜਿਹੜਾ ਕਬੀਲਾ ਹੀ ਕਹਿੰਦਾ ਹੁੰਦਾ ਮੈਂ ਅਕਸਰ, ਇਹ ਕਿਸੇ ਵੀ ਕਬੀਲੇ 'ਚ
ਹੂੰ
ਜਦੋਂ ਬੌਧਿਕ ਕੰਗਾਲੀ ਆਉਂਦੀ ਹੈ ਤਾਂ ਐਸੇ ਤਰ੍ਹਾਂ ਦਾ ਹਾਲ ਹੁੰਦਾ, ਉਹ ਬੇਲਗਾਮੀ ਹੁੰਦੀ ਹੈ।
ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਚੰਗੇ ਕੰਮ ਲਈ ਵਰਤ ਲਓ। ਮੰਨ ਲਓ ਆਪਾਂ ਕੋਈ ਕਿਸੇ ਦੀ ਨਿੰਦਿਆ ਕਰਦੇ ਹਾਂ ਜਾਂ ਸੋਸ਼ਲ ਮੀਡੀਆ 'ਤੇ ਜ਼ਿਆਦਾ ਟਾਰਗੇਟ ਕੁੜੀਆਂ ਹੁੰਦੀਆਂ ਜਾਂ ਗਾਉਣ ਵਾਲੇ ਗਾਇਕ ਜਾਂ ਅਦਾਕਾਰ ਹੁੰਦੇ ਆ, ਉਹਦੇ 'ਚ ਮੈਨੂੰ ਲੱਗਦਾ ਇਸ ਤਰ੍ਹਾਂ ਸੋਚ ਕੇ ਜਿਹੜੇ ਕੰਮ ਕਰਦੇ ਆ ਨਾ, ਜੇ ਉਹ ਇਹ ਇਹ ਸੋਚ ਲੈਣ ਕਿ ਮੈਂ ਇੱਕ ਅੱਛਾ ਪੋਡਕਾਸਟ ਬਣਾਉਣਾ ਹੈ, ਮੈਂ ਗੁਰਬਤ ਦੀ ਉਹ ਗੱਲ ਕਰ ਦੇਵਾਂ, ਮੈਂ ਦਰਖਤ ਵੱਧ ਤੋਂ ਵੱਧ ਲਾਏ ਜਾਣ ਉਹਦੀ ਉਹ ਗੱਲ ਕਰ ਦੇਵਾਂ, ਮੈਂ ਕਿਸੇ ਨਿਜ਼ਾਮ ਵੱਲੋਂ ਕੁੱਟੇ ਹੋਏ ਲੋਕਾਂ ਦੀ ਗੱਲ ਕਰਦਾ, ਬਟ ਪਤਾ ਨਹੀਂ ਕਿਉਂ ਮੂਰਖ ਹੁੰਦੇ ਅਸਲ 'ਚ, ਉਹ ਥੋੜ੍ਹੀਆਂ ਕਲਿੱਕਾਂ ਨਾਲ ਖੁਸ਼ ਹੋ ਜਾਂਦੇ ਆ।
ਹੂੰ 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 ਹੂੰ
ਜ਼ਿੰਦਗੀ ਕਲਿੱਕ ਥੋੜ੍ਹੀ ਨਾ।
ਹੂੰ। <laughs> ਅੱਛਾ, ਤੁਸੀਂ ਪਹਿਲੀ ਵਾਰ Canada ਕਿਹੜੇ ਈਅਰ 'ਚ ਆਏ ਸੀ?
ਮੈਂ ਗਾਉਣ ਤੋਂ ਪਹਿਲਾਂ ਆਇਆ ਸੀ ਨਾ, ਨਾਈਨਟੀ ਏਟ ਸ਼ਾਇਦ ਆਇਆ ਸੀ ਮੈਂ।
ਹੂੰ ਹੂੰ ਅਠਾਨਵੇਂ 'ਚ। ਤੇ ਉਦੋਂ ਦੇ Canada ਤੇ ਅੱਜ ਦੇ Canada 'ਚ ਦੇਖਣ 'ਚ ਕੀ ਫਰਕ ਲੱਗਦਾ?
ਉਦੋਂ ਮੈਂ ਥੋੜ੍ਹੀ ਦੇਰ ਰਿਹਾ ਸੀ, ਮੈਂ ਖਾਸਾ ਘੁੰਮਿਆ।
ਹੂੰ।
ਅਸੀਂ ਪਿੰਡ ਵਾਲਿਆਂ ਮੈਨੂੰ ਜ਼ਮੀਨ ਦਾ ਬੜਾ ਸ਼ੌਕ ਹੁੰਦਾ ਸੀ ਉਦੋਂ, ਮਤਲਬ ਜਿਹੜਾ ਥੋੜ੍ਹਾ ਜਿਹਾ ਸ਼ਹਿਰ ਤੋਂ ਫਰਕ ਹੁੰਦਾ ਸੀ ਉਹ ਤਾਂ ਮਤਲਬ ਦੋ ਚਾਰ ਸੌ ਡਾਲਰ ਨੂੰ ਇੱਕ ਏਕੜ ਮਿਲ ਜਾਂਦਾ ਸੀ, ਅਤੇ ਹੁਣ ਤਾਂ ਮਿਲੀਅਨ ਤੋਂ ਘੱਟ ਹੈ ਹੀ ਕੁਛ।
ਅੱਛਾ। ਹਾਂ।
ਹਾਂ, ਉਦੋਂ ਖਾਲੀ ਸੜਕਾਂ ਹੁੰਦੀਆਂ ਸੀ, ਏਅਰਪੋਰਟ ਔਰ ਬਰੈਂਪਟਨ 'ਚ ਬੜਾ ਵਕਫਾ ਹੁੰਦਾ ਸੀ।
ਹੂੰ ਹੂੰ। ਹੁਣ ਤਾਂ ਆਪਣੇ ਪੰਜਾਬੀ ਇੰਨੇ ਸਾਰੇ ਨੇ।
ਨਹੀਂ ਚਲੋ ਖੁਸ਼ੀ ਦੀ ਗੱਲ ਹੈ ਵੀ ਜਿਸ ਮੁਲਕ 'ਚ ਪੰਜਾਬੀ ਇਕੱਠੇ ਹੋਣਗੇ ਤਾਂ ਸਾਨੂੰ ਫਾਇਦਾ, ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਇਕੱਠੇ ਤਾਂ ਹੋ ਸਕਦੇ।
ਹੰਡਰਡ ਪਰਸੈਂਟ। ਹੂੰ ਹੂੰ ਹੂੰ। ਅੱਛਾ, ਤੁਸੀਂ ਅੱਜ ਕੱਲ੍ਹ ਵੀ ਜੋ ਵੀ ਲਿਖਦੇ ਹੋ, ਜੋ ਪਹਿਲਾਂ ਲਿਖਦੇ ਸੀਗੇ, ਤੁਹਾਨੂੰ ਆਪਣੀ ਸੋਚ ਦੇ ਵਿੱਚ ਫਰਕ ਲੱਗਦਾ ਕਿ ਮੇਰੇ ਲਿਖਣ 'ਚ ਤਬਦੀਲੀ ਆਈ ਜਾਂ ਨਹੀਂ?
ਜੀ। ਨਹੀਂ, ਸੰਗੀਤ ਪੈਂਤੀ ਅੱਖਰ ਥੋੜ੍ਹੀ ਨਾ ਬਦਲ ਸਕਦੇ ਆ, ਹੈ ਨਾ।
ਹੂੰ
ਇਹ ਕੱਲ੍ਹ ਨੂੰ ਬੱਚਾ ਜਵਾਨ ਹੋ ਗਿਆ, ਬਾਪੂ ਬੁੜਾ ਹੋ ਗਿਆ, ਉਹਨੂੰ ਬਾਹਰ ਕੱਢ ਦਿਉ। ਇਹ ਤਾਂ ਪ੍ਰੋਸੀਜਰ ਹੈ ਲਾਈਫ ਦਾ, ਇਹ ਤਾਂ ਫੇਜ਼ਿਸ ਹੈ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ। ਔਰ ਗਾਇਕੀ ਦੋ ਤਰ੍ਹਾਂ ਦੀ, ਇੱਕ ਔਨਲਾਈਨ ਇੱਕ ਆਫਲਾਈਨ ਹੈ।
ਹੂੰ
ਆਫਲਾਈਨ ਨਾਲ ਤੁਸੀਂ ਚਕਾਚੌਂਧ ਨਾਲ ਕੁਛ ਵਕਤ ਗਾ ਸਕਦੇ ਹੋ, ਸਥਾਈ ਤੌਰ 'ਤੇ ਲੰਬਾ ਵਕਤ ਨਹੀਂ ਕੱਢ ਸਕਦੇ।
ਹੂੰ ਹੂੰ। ਪਰ ਜਿਹੜੇ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਸਿੰਗਰ ਕੌਣ ਹੈ, ਪਰ ਅਸੀਂ ਉਹਦੀਆਂ ਰੀਲਾਂ ਬਣਾਉਂਦੇ ਹਾਂ। ਤੁਹਾਨੂੰ ਲੱਗਦਾ ਇੱਦਾਂ ਕਿ ਸਿੰਗਰ ਦੀ ਰੈਕਗਨੀਸ਼ਨ ਉੱਥੇ ਕਿਤੇ ਗਾਇਬ ਹੁੰਦੀ ਹੈ?
ਨਹੀਂ ਦੇਖੋ, ਇੱਦਾਂ ਨਹੀਂ ਹੁੰਦਾ। ਦੇਖੋ ਜਦੋਂ ਸ ਜਦੋਂ ਸਮਾਜ 'ਚ ਕੋਈ ਚੀਜ਼ ਚੱਲਦੀ ਹੈ, ਉਹਦੇ 'ਚ ਪਹਿਲਾਂ ਲੋਕ ਫਿਲਮਾਂ ਦੇਖਦੇ ਸੀ, ਫਿਰ ਉਹ ਗੀਤ ਵੀ ਸੁਣਦੇ ਸੀ, ਪਰ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਕਿ ਮੈਂ ਆਪਦੇ ਆਪ ਨੂੰ ਪ੍ਰੈਜ਼ੈਂਟ ਕਰਾਂ, ਗੀਤ ਕਿਸੇ ਦਾ ਲਾ ਕੇ ਮੈਂ ਵੀ ਨੱਚ ਸਕਦਾ, ਫਿਰ ਉਹਨਾਂ ਨੇ ਇੱਦਾਂ ਸਟਾਰਟ ਕਰਤਾ।
ਜੀ। ਹੂੰ ਹੂੰ ਹੂੰ। ਪਰ ਸਿੰਗਰ ਦੀ ਰੈਕਗਨੀਸ਼ਨ ਤੁਹਾਨੂੰ ਨਹੀਂ ਲੱਗਦਾ ਇੱਦਾਂ ਘਟਦੀ ਹੈ ਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਗਾਣਾ ਹੈ ਕਿਹਦਾ?
ਮੈਂ ਉੱਥੇ ਉਹੀ ਤਾਂ ਮੈਂ ਗੱਲ ਕਰੀ ਨਾ ਕਿ ਜਿਹਨਾਂ ਨੂੰ ਗਾਉਣਾ ਆਉਂਦਾ ਉਹੀ ਗਾਉਣਗੇ ਨਾ ਫਿਰ, ਹੈ ਨਾ। ਇੱਦਾਂ ਜਦੋਂ ਵੀਕੋਡਰ ਨਾਲ ਗਾਉਣਾ, ਆਟੋ ਟਿਊਨਰ ਲਾਉਣਾ, ਇਹ ਥੋੜ੍ਹੀ ਦੇਰ ਚੱਲ ਜਾਂਦਾ ਹੁੰਦਾ। ਔਰ ਗੀਤ ਅਤੇ ਰੈਪ 'ਚ ਫਰਕ ਹੁੰਦਾ। ਅਜੋਕੇ ਯੁੱਗ 'ਚ ਰੈਪ ਜ਼ਿਆਦਾ ਚੱਲਦਾ, ਇੱਕੋ ਕੰਪੋਜੀਸ਼ਨ ਨੂੰ ਰਿਦਮ 'ਤੇ ਗਾ ਜਾਣਾ, that is rap, ਉਹ ਹਿੱਪ ਹੌਪ ਦੀ ਕਾਪੀ ਹੈ।
ਪਿਛਲੇ ਦਸਾਂ ਸਾਲਾਂ 'ਚ ਕੋਈ ਬਦਲਾਵ ਦੇਖਦੇ ਹੋ ਆਪਣੇ 'ਚ?
ਨਾ ਨਾ, ਮੈਂ ਤਾਂ ਜਦੋਂ ਦਾ ਨਿਕਲਿਆ ਪਿੰਡੋਂ, ਮੇਰੇ 'ਚ ਤਾਂ ਕੋਈ ਨਹੀਂ ਆਇਆ, ਮੈਂ ਤਾਂ ਇੱਦਾਂ ਦਾ ਹੀ ਹਾਂ।
ਸੇਮ ਇੱਦਾਂ ਸੇਮ ਰਹਿੰਦਾ ਕਿੱਦਾਂ ਬੰਦਾ?
ਗਰਾਊਂਡਡ ਰਹੋ, ਫਿਰ ਸੇਮ ਹੀ ਰਹਿੰਦਾ। ਜੇ ਪੈਰ ਜ਼ਮੀਨ 'ਤੇ, ਫਿਰ ਤਾਂ ਤੁਸੀਂ ਸਦਾ ਜ਼ਮੀਨ 'ਤੇ ਰਹੋਗੇ ਨਾ, ਹੈ ਨਾ? ਜਦੋਂ ਅਸੀਂ ਲੋੜ ਤੋਂ ਜ਼ਿਆਦਾ ਆਪਣੇ ਆਪ ਨੂੰ ਇਹ ਅਹਿਸਾਸ ਦਵਾ ਦਿੰਦੇ ਹਾਂ ਕਿ ਮੈਂ ਤਾਂ ਪਤਾ ਨਹੀਂ ਕੀ ਬਣ ਗਿਆ, ਫਿਰ ਬੰਦਾ ਡਿੱਗ ਜਾਂਦਾ ਕਈ ਵਾਰੀ।
ਸਾਡੇ ਅੰਦਰ ਬੇਚੈਨੀ ਬਹੁਤ ਹੈ ਬੱਬੂ ਜੀ। ਓਨੈਸਟਲੀ ਮੈਂ ਆਪਣੀ ਵੀ ਗੱਲ ਕਰਾਂ ਤੇ ਮੈਨੂੰ ਇਹ ਦੱਸਣ 'ਚ ਵੀ ਕੋਈ ਸ਼ਰਮ ਨਹੀਂ ਹੁੰਦੀ ਕਿ ਮੈਂ ਤੀਹ ਸਾਲ ਦੀ ਹੋ ਜਾਣਾ ਹੈ, ਪਰ ਇੰਪੇਸ਼ੈਂਟਨੈਸ ਬਹੁਤ ਜ਼ਿਆਦਾ ਹੈ। ਪਹਿਲਾਂ ਹੁੰਦਾ ਬਾਹਰ ਜਾਣਾ ਹੈ, ਜਦੋਂ ਵੀਜ਼ਾ ਲੱਗ ਗਿਆ ਫਿਰ ਵਰਕ ਪਰਮਿਟ ਆ ਜੇ, ਫਿਰ ਪੀ ਆਰ ਆ ਜੇ, ਫਿਰ ਪੀ ਆਰ ਤੋਂ ਬਾਅਦ ਨਹੀਂ ਪਤਾ ਲੱਗਦਾ। ਜਿਹੜੀ ਸਾਡੇ ਅੰਦਰ ਉਹ ਅਨਸੈਟਲਮੈਂਟ ਹੈ ਤੇ ਥਾਟ ਪ੍ਰੋਸੈਸ ਜ਼ਿਆਦਾ ਤੇ ਇੰਪਲੀਮੈਂਟੇਸ਼ਨ ਨਹੀਂ ਹੈ। ਤੁਹਾਨੂੰ ਲੱਗਦਾ ਯੂਥ, ਮੈਨੂੰ ਆਪਣੇ ਆਪ ਵੱਲ ਵਿੱਚ ਕਈ ਵਾਰ ਲੱਗਦਾ ਮੈਂ ਗਵਾਚੀ ਹਾਂ।
ਨਹੀਂ, ਇਹ ਸੁਭਾਅ ਹੁੰਦਾ ਕੁੜੇ, ਸੁਭਾਅ ਹੁੰਦਾ।
ਹਲੇ ਵੀ।
ਮੈਂ ਜਦੋਂ ਪੜ੍ਹਦਾ ਹੁੰਦਾ ਸੀ ਨਾ, ਮੈਂ ਜਦ ਅਸੀਂ ਚੰਡੀਗੜ੍ਹ ਰਹਿੰਦੇ ਸੀ, ਤਾਂ ਕਈ ਇਸ ਤਰ੍ਹਾਂ ਦੇ ਵਕਫੇ ਵਿੱਚ ਜਿਹੜਾ ਸਾਡਾ ਵਕਤ ਸੀ, ਉਹ ਇਸ ਤਰ੍ਹਾਂ ਦੇ ਮੌਕੇ ਮਿਲੇ। ਕਈ ਵਾਰੀ ਕਈ ਸੱਜਣ ਮਿਲੇ। ਜਦੋਂ ਉਦੋਂ ਉਦੋਂ ਅਹੂਜਾ ਸਾਹਿਬ ਦਾ ਬੜਾ ਹੁੰਦਾ ਸੀ ਸਟੂਡੀਓ ਦਾ ਨਾਮ, ਅਤੇ ਮੇਰੇ ਨਿੱਜੀ ਦੋਸਤ ਉਹਨਾਂ ਨਾਲ ਜੁੜੇ ਹੁੰਦੇ ਸੀ। ਉਹਨਾਂ ਨੇ ਮੈਨੂੰ ਕਈ ਵਾਰੀ ਕਹਿਣਾ ਬਈ ਆਪਾਂ ਕੈਸਟ ਕਰੀਏ।
ਹੂੰ
ਮੈਂ ਕਹਿਣਾ ਵੀ ਨਹੀਂ, ਮੈਂ ਨਹੀਂ ਕਰਨੀ ਅਜੇ। ਉਹ ਕਹਿੰਦੇ ਕਿਉਂ? ਮੈਂ ਕਹਿੰਦਾ ਨਹੀਂ, ਫਿਰ ਜੇ ਗਾਉਣ ਲੱਗ ਗਏ ਫਿਰ ਇਹੀ ਕੰਮ ਕਰਾਂਗੇ, ਅਜੇ ਫਨ ਕਰ ਲਈਏ। ਸੋ it's all confidence ਹੈ ਨਾ, ਤੁਸੀਂ ਤੁਸੀਂ ਕਿੱਦਾਂ ਸੋਚਦੇ ਹੋ। ਬੇਚੈਨੀ ਉਦੋਂ ਹੁੰਦੀ ਹੈ ਜਦੋਂ ਓਵਰ ਥਿੰਕਿੰਗ ਕਰਦੇ ਆ। ਤੁਸੀਂ ਅੱਜ ਬੈਠੇ ਹੋ, ਮੰਨ ਲਓ ਤੁਸੀਂ Canada ਆ ਗਏ, ਤੁਸੀਂ ਇੱਕ ਰੈਂਟ ਦੇ ਹਾਊਸ 'ਚ ਰਹਿਣ ਲੱਗੇ, ਫਿਰ ਜਦੋਂ ਗੁਆਂਢੀਆਂ ਦਾ ਵੱਡਾ ਘਰ ਦੇਖਦੇ ਫਿਰ ਤੁਹਾਨੂੰ ਲੱਗਦਾ ਯਾਰ ਘਰ ਤਾਂ ਲੈ ਲਈ ਔਖੇ ਸੌਖੇ,
ਹੂੰ
ਇੱਥੇ ਹੀ ਫਸਦਾ ਬੰਦਾ,
ਸਹੀ ਗੱਲ।
ਹੈ ਨਾ। ਫਿਰ ਉਹ ਤੋਂ ਬਾਅਦ ਬੰਦਾ ਕਹਿੰਦਾ ਫਿਰ ਹੁਣ ਗੱਡੀ ਵੀ ਲੈਣੀ ਹੈ।
ਹੂੰ
ਕਾਰਡ ਹੁੰਦਾ, ਫਿਰ ਉਹ ਕਾਰਡ ਮਾਰੀ ਜਾਂਦਾ ਬੰਦਾ, ਲਾਉਣ ਵੇਲੇ ਸੋਚਦਾ।
ਹਾਂ।
ਸੋ ਇਹ ਹੈ ਕਿ ਹੈਸੀਅਤ ਤੋਂ ਜ਼ਿਆਦਾ ਅਸੀਂ ਸੋਚਦੇ ਹਾਂ, ਉਦੋਂ ਇੰਪੇਸ਼ੈਂਟ ਹੁੰਦੇ ਹਾਂ।
ਹੂੰ
ਜਦੋਂ ਮੈਨੂੰ ਲੱਗਦਾ ਕਿ ਮੈਂ ਆਹ ਵੀ ਕਰਨਾ, ਆਹ ਵੀ ਕਰਨਾ, ਬਟ ਮੇਰੀ ਇਨਕਮ ਘੱਟ ਹੈ। ਸਭ ਤੋਂ ਪਹਿਲਾਂ ਇਹ ਹੈ ਕਿ ਤੁਸੀਂ ਆਪਣੀ ਇਨਕਮ ਕਿੱਦਾਂ ਵਧਾਉਣੀ ਹੈ ਅਤੇ ਉਸ ਲਗਜ਼ਰੀ 'ਚ ਕਿੱਦਾਂ ਜਾਣਾ।
ਹੂੰ
ਸੋ ਮੈਨੂੰ ਲੱਗਦਾ ਕੋਸ਼ਿਸ਼ ਇਹ ਕਰੋ ਕਿ ਬਹੁਤਾ ਫਿਊਚਰ 'ਚ ਨਾ ਜਿਓ।
ਹੂੰ ਹੂੰ
ਮਸਲਨ ਦੁਨੀਆ ਦੇ ਵੱਡੇ ਲੋਕਾਂ ਨੂੰ ਤਾਂ ਪਤਾ ਕਿ ਲੜਾਈ ਕਿੱਥੇ ਲੱਗਣੀ ਹੈ।
ਹੂੰ
ਤੁਸੀਂ ਅਸੀਂ ਤਾਂ ਇਸ ਮੰਨ ਲਓ ਤੁਸੀਂ ਸੋਚਦੇ ਹੋ ਕਿ ਮੈਂ ਬਹੁਤ ਅਕਸਰ ਬੇਚੈਨ ਹੋ ਜਾਂਦੀ ਹਾਂ। ਹੁਣ ਜਦੋਂ ਸੀਰੀਆ 'ਚ ਅਚਾਨਕ ਬੰਬ ਡਿੱਗ ਜਾਂਦਾ, ਉੱਥੇ ਹਜ਼ਾਰਾਂ ਬੰਦਾ ਜ਼ਿੰਦਗੀ ਤੋਂ ਹੱਥ ਧੋ ਲੈਂਦਾ ਹੈ। ਤੂੰ ਇਸ ਤਰ੍ਹਾਂ ਕਿਆਸ ਰਾਈ ਨਹੀਂ ਲਾਈ ਜਾ ਸਕਦੀ ਜ਼ਿੰਦਗੀ ਕੀ ਹੈ, ਹੈ ਨਾ। ਸੋ ਇਹ ਤਾਂ ਡਿਪੈਂਡ ਕਰਦਾ ਕਿ ਜਿਸ ਖਿੱਤੇ 'ਚੋਂ ਤੁਸੀਂ ਉਸ ਹਿਸਾਬ ਨਾਲ ਦੇਖੋ। ਜੇ ਤਾਂ ਤੁਸੀਂ Canada ਆਏ ਹੋ, ਜੇ ਤਾਂ ਤੁਸੀਂ ਇੱਥੇ ਕੰਮ ਕਰਕੇ ਪਿੱਛੇ ਪੈਸੇ ਭੇਜਦੇ ਹੋ ਲੋੜ ਤੋਂ ਜ਼ਿਆਦਾ, ਫਿਰ ਤੁਸੀਂ ਇੱਥੇ ਵੀ ਉਲਝ ਜਾਂਦੇ ਹੋ।
ਯਾ
ਹਾਂ, ਇਹ ਹੁੰਦਾ ਕਿ ਪਹਿਲਾਂ ਤੁਸੀਂ ਇੱਥੇ ਸੈਟਲ ਹੋ ਜਾਓ, ਫਿਰ ਹੌਲੀ ਹੌਲੀ ਆਪਦੇ ਪਿੱਛੇ ਵਾਲਿਆਂ ਦੀ ਹੈਲਪ ਕਰੋ ਅਤੇ ਫਿਰ ਉਸ ਤਰ੍ਹਾਂ ਜ਼ਿੰਦਗੀ ਅੱਛੀ ਹੋ ਜਾਂਦੀ ਹੈ। ਬਟ ਕਈ ਵਾਰੀ ਕੀ ਹੁੰਦਾ ਕਿ ਅਸੀਂ ਪਿੱਛੇ ਵੀ ਜ਼ਿਆਦਾ ਭੇਜ ਦਿੰਦੇ ਤੁਸੀਂ, ਅਤੇ ਫਿਰ ਇੱਥੇ ਫਿਰ ਖਾਲੀ ਜੇਬ ਹੋ ਜਾਂਦੀ ਹੈ।
ਹੂੰ ਹੂੰ ਸਹੀ ਗੱਲ।
ਉਹ ਇੱਕ ਪ੍ਰੋਬਲਮ।
ਹੂੰ ਨਹੀਂ, ਵੈਰੀ ਟਰੂ।
ਇੰਡੀਆ 'ਚ ਸਾਡੇ ਥੋੜ੍ਹਾ ਇੱਕ ਕਲਚਰ ਵੀ ਹੈ।
ਹੂੰ
ਜਦੋਂ ਮਾਪੇ ਬੱਚੇ ਨੂੰ ਪਾਲਦੇ ਆ, ਜਵਾਨ ਕਰਦੇ ਆ, ਉਹ ਉੱਥੇ ਉਸ ਤਰ੍ਹਾਂ ਦੀ ਇੱਕ ਸੋਚ ਹੁੰਦੀ ਹੈ ਕਿ ਬੱਚੇ ਪੜ੍ਹ ਲਿਖ ਜਾਣ ਅਤੇ ਫਿਰ ਬੁਢਾਪੇ ਸਾਡੀ ਸੇਵਾ ਕਰਨਗੇ।
ਹੂੰ
ਤੋ ਉਹ ਚੱਕਰ 'ਚ ਜੇ ਤੁਸੀਂ ਕ- ਕਈ ਵਾਰੀ ਇਕੱਲੇ ਮਾਂ ਬਾਪ ਉੱਧਰ ਨੇ, ਬੱਚੇ ਇੱਧਰ ਨੇ, ਉਹ ਆਸ ਵੀ ਰੱਖਦੇ ਤੇ ਰੱਖਣੀ ਵੀ ਚਾਹੀਦੀ ਹੈ।
ਹੂੰ
ਸੋ ਇਸ ਤਰ੍ਹਾਂ ਬੰਦਾ ਜਦੋਂ ਜ਼ਿਆਦਾ ਲੋੜ ਤੋਂ ਅੱਗੇ ਭੱਜਦਾ, ਉਦੋਂ ਤਾਂ ਫਿਰ ਦੁਖੀ ਹੁੰਦਾ।
ਹੂੰ
ਅੱਜ 'ਚ ਜਿਉਂ, ਕੱਲ੍ਹ ਦੀ ਗੱਲ ਦੇਖਾਂਗੇ।
Very true. ਪਰ ਅੱਜ ਕੱਲ੍ਹ ਇਹ ਵੀ ਹੈ ਨਾ ਕਿ ਜਿੱਦਾਂ ਅ, ਕਈਆਂ ਨੂੰ ਸੈਟਲਮੈਂਟ ਦੀ ਟੈਨਸ਼ਨ ਹੈ, ਪਰ ਕਈਆਂ ਦੇ ਅੱਜ ਕੱਲ੍ਹ ਹੁਣ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਰੀਲਾਂ ਤੇ ਉੱਥੇ ਸੱਚਾਈ ਵਾਲੀਆਂ ਹੀ ਆਉਂਦੀਆਂ। ਹੁਣ ਇੱਥੇ ਬਰੈਂਪਟਨ ਦੇ ਪਲਾਜ਼ਿਆਂ ਦੇ ਵਿੱਚ ਵੀ ਦੇਖੀਏ ਤਾਂ ਉਹੀ ਇੰਡੀਆ ਵਾਂਗੂ ਗੇੜੀਆਂ ਮਾਰ ਰਹੀਆਂ, ਉਹੀ ਮਾਈਂਡਸੈਟ ਨੂੰ ਕੰਟਰੋਲ ਕਰਨਾ, ਇੱਦਾਂ ਦੀਆਂ ਚੀਜ਼ਾਂ ਜੋ ਤੁਹਾਡੇ ਤੱਕ ਪਹੁੰਚਦੀਆਂ, ਤੁਹਾਨੂੰ ਲੱਗਦਾ ਕਿ ਜੇ ਆ ਹੀ ਗਏ ਤਾਂ ਦਿਮਾਗ ਸਹੀ ਰੱਖ ਲਈਏ?
ਇਹ ਚੀਜ਼ ਸਾਨੂੰ ਚੇਂਜ ਕਰਨੀ ਪਊਗੀ ਕਿ ਰਾਤ ਨੂੰ ਬਹੁਤੇ ਲੋਕ ਜਿਹੜੇ ਹਨ ਨਾ ਪਿੰਡਾਂ 'ਚ ਵੀ ਲੋੜ ਤੋਂ ਜ਼ਿਆਦਾ ਠਰਕੀ, ਉਹ ਸਵੇਰੇ ਉੱਠ ਕੇ ਪੰਚਾਇਤ 'ਚ ਸਭ ਤੋਂ ਵੱਧ ਲੈਕਚਰ ਦਿੰਦੇ ਆ ਵੀ ਪਿੰਡਾਂ ਦੀਆਂ ਧੀਆਂ ਭੈਣਾਂ ਭਾਈ ਸਾਂਝੀਆਂ ਹੁੰਦੀਆਂ, ਆਮ ਹੁੰਦੇ ਪਿੰਡਾਂ 'ਚ ਕਰੈਕਟਰ।
ਹੂੰ ਹਾਂ ਹੂੰ <laughs>
ਸੋ ਇਹਦੇ ਤੋਂ ਪਰੇ ਹੋ ਜਾਓ। ਅੱਜ ਤੁਹਾਨੂੰ ਕਿਸੇ ਨਾਲ ਮੁਹੱਬਤ ਹੈ, ਤੁਸੀਂ ਇਜ਼ਹਾਰ ਕਰ ਸਕਦੇ ਹੋ।
ਹੂੰ
ਇਹਨਾਂ ਮੁਲਕਾਂ 'ਚ ਤਾਂ ਉਸ ਉਸ ਤਰ੍ਹਾਂ ਤੁਹਾਡੇ ਖਿਆਲਾਤ ਨੂੰ ਕੋਈ ਰੋਕਦਾ ਨਹੀਂ। ਬਟ ਇਹਦੇ 'ਚ ਕੀ ਹੁੰਦਾ, ਜਿਹੜੇ ਸਾਡੇ ਸਟੂਡੈਂਟ ਹੈ ਉਹਨਾਂ 'ਚ ਸਾਰੇ ਨਹੀਂ ਮਾੜੇ, ਅੱਸੀ ਪਰਸੈਂਟ ਤਾਂ ਦੋ ਦੋ ਤਿੰਨ ਤਿੰਨ ਨੌਕਰੀਆਂ ਕਰਦੇ ਆ।
ਹਾਂਜੀ।
ਮੈਂ ਤਾਂ ਜਿੰਨੇ ਨੂੰ ਵੀ ਮਿਲਦਾ, ਮੈਨੂੰ ਦੋ ਦੋ ਕੰਮ ਵਾਲੇ ਮਿਲਦੇ ਆ।
ਹੂੰ
ਔਰ ਪਿੱਛੋਂ ਪਰਿਵਾਰ ਨੂੰ ਵੀ ਇੱਥੋਂ ਆਪਦੀ ਮਿਹਨਤ ਕਰਕੇ ਪੈਸੇ ਭੇਜਦੇ ਤੇ ਕੱਚੇ ਵੀ ਆ ਜੇ।
ਹੂੰ ਹੂੰ
ਇਹ ਤਾਂ ਜਿਹੜੇ ਪੰਜ ਸੱਤ ਪਰਸੈਂਟ ਖਰੂਦੀ ਹੈ, ਜਿਨ੍ਹਾਂ ਨੇ ਉੱਥੋਂ ਦੋ ਨੰਬਰ ਖਿੱਚਿਆ ਹੋਇਆ ਕਈਆਂ ਦੇ ਬਾਪੂਆਂ ਨੇ, ਉਹ ਰੁਪਈਆ ਫਿਰ ਇੱਥੇ ਸੈਟਲ ਹੋਇਆ ਵਾ।
ਹੂੰ ਹੂੰ ਇੱਥੇ ਹੂੰ ਯਾ ਹੂੰ ਹੂੰ
ਹਾਂ, ਉਹਨਾਂ 'ਚੋਂ ਬਹੁਤੇ ਫਾਈਨਾਂਸਰ ਬਣੇ ਹੋਏ ਆ, ਕਈ ਬਿਲਡਰ ਬਣ ਗਏ ਉਰੇ। ਮੈਨੂੰ ਲੱਗਦਾ ਜੇ ਅੰਤਰਰਾਸ਼ਟਰੀ ਪੱਧਰ 'ਤੇ ਜਾਂਚ ਹੋਵੇ ਤਾਂ ਇੱਥੋਂ ਖਾਸਾ ਰੁਪਈਆ ਇਕੱਠਾ ਹੋ ਸਕਦਾ।
<laughs> ਅੱਛਾ, ਇਸ ਤੋਂ ਇਲਾਵਾ ਜਿੱਦਾਂ ਤੁਸੀਂ ਇਸ਼ਕ ਮੁਹੱਬਤ ਦੀ ਗੱਲ ਕੀਤੀ, ਅੱਜ ਕੱਲ੍ਹ ਅਸੀਂ ਬੜੇ ਨਾਰਮਲੀ ਟਰਮ ਯੂਜ਼ ਕਰ ਦਿੰਦੇ ਹਾਂ ਗਰਲਫਰੈਂਡ, ਬੁਆਏਫਰੈਂਡ, ਪਰ ਤੁਹਾਨੂੰ ਲੱਗਦਾ ਪਹਿਲੀ ਮੁਹੱਬਤ ਪਹਿਲੇ ਦੇ ਟਾਈਮ ਦੀ ਤੇ ਅੱਜ ਦੀ ਮੁਹੱਬਤ 'ਚ ਬੜਾ ਫਰਕ ਹੈ? ਮੁਹੱਬਤ ਪਤਾ ਨਹੀਂ ਲੋਕਾਂ ਨੂੰ ਕੀ ਹੈ।
ਪਹਿਲਾਂ ਜਦੋਂ ਕਾਲਜ ਜਾਂ ਯੂਨੀਵਰਸਿਟੀਆਂ ਕੈਂਪਸ ਹੁੰਦੇ ਸੀ, ਉੱਥੇ ਅਲੱਗ ਤਰ੍ਹਾਂ ਦਾ ਮੇਲਾ ਹੁੰਦਾ ਸੀ। ਮੁੰਡਿਆਂ ਦੇ ਗਰੁੱਪ, ਕੁੜੀਆਂ ਦੇ ਆਪਣੇ ਝੁੰਡ, ਉਹ ਦੂਰੋਂ ਦੇਖਣ ਦੀ ਕਿਉਰਿਓਸਿਟੀ ਅਤੇ ਉਹ ਮੁਹੱਬਤ ਬੜੀ ਸੋਹਣੀ ਵੀ ਲੱਗਦੀ ਸੀ। ਅਤੇ ਹੁਣ ਤਾਂ ਇਹ ਨਹੀਂ ਪਤਾ ਵੀ ਮੁਹੱਬਤ ਹੋਈ ਕਦੋਂ ਅਤੇ ਟੁੱਟੀ ਕਦੋਂ।
ਹੂੰ
ਐਸ ਐਮ ਐਸ ਹੋ ਗਿਆ ਨਾ, ਲੋੜ ਤੋਂ ਜ਼ਿਆਦਾ ਇੱਕ ਦੂਜੇ ਨੇੜੇ ਹੋ ਗਏ। ਬੰਦਾ WhatsApp 'ਤੇ ਹੈ ਦੁਨੀਆ ਦੇ ਕਿਸੇ ਕੋਨੇ 'ਤੇ, ਦੂਜਾ ਕਿਤੇ ਹੋਰ ਹੈ। ਸੋ ਇਹ ਜਦੋਂ ਕਹਿੰਦੇ ਨਾ ਵੀ ਵੈਲਿਊ ਘਟ ਗਈ ਰਿਸ਼ਤਿਆਂ ਦੀ, ਜਦੋਂ ਲੋੜ ਤੋਂ ਜ਼ਿਆਦਾ ਇੱਕ ਦੂਜੇ 'ਚ ਜ਼ਿੰਦਗੀ 'ਚ ਸਪੇਸ ਨਹੀਂ ਰਹੀ।
ਹੂੰ
ਪਹਿਲਾਂ ਸਪੇਸ ਹੁੰਦੀ ਸੀ।
ਹੂੰ ਹੂੰ ਪਰ ਕੀ ਅੱਜ ਕੱਲ੍ਹ ਲੋਕੀ ਕਰਦੇ ਨੇ ਇਹ ਤਾਂ ਡਿਬੇਟ ਕਿ ਜੀ ਅ, ਮੁਹੱਬਤ ਅਲੱਗ ਹੈ, ਇਸ਼ਕ ਅਲੱਗ ਹੈ। ਤੁਹਾਨੂੰ ਲੱਗਦਾ ਮੁਹੱਬਤ ਅਲੱਗ ਹੈ, ਇਸ਼ਕ ਅਲੱਗ ਹੈ?
ਮਤਲਬ It's the same thing.
ਤੁਹਾਡੇ ਹਿਸਾਬ ਨਾਲ? Same thing ਹੁੰਦੀ। ਤੇ ਲੋਕੀ ਇੱਦਾਂ ਕਿਉਂ ਕਰਦੇ ਕਿ ਨਹੀਂ ਜੀ ਇਹ ਤਾਂ ਮੁਹੱਬਤ ਹੈ, ਇਸ਼ਕ ਇੱਕ ਵਾਰੀ ਹੁੰਦਾ ਹੈ, ਮੁਹੱਬਤ ਹਰ ਵਾਰ ਹੋ ਜਾਂਦੀ ਹੈ? ਕਿ ਆਪਣੇ ਡਾਇਲੋਗ ਹੀ ਨੇ ਸਾਰੇ?
ਇਹ ਤਾਂ ਹੁਣ ਦੇਖੋ ਆਦਮੀ ਆਪਣੀ ਫੈਸਿਲਿਟੀ ਦੇ ਹਿਸਾਬ ਨਾਲ, ਜਿੱਦਾਂ ਲੋਕਾਂ ਨੇ ਪੂਰੀ ਦੁਨੀਆ 'ਚ ਤੁਸੀਂ ਘੁੰਮੋ ਤਾਂ ਮੋਸਟਲੀ ਲੋਕ ਜਿਹੜੇ ਤੀਹ ਚਾਲੀ ਪਰਸੈਂਟ ਤਾਂ ਨਾਸਤਿਕ ਹੋ ਗਏ ਹੋਣੇ ਅਤੇ ਬਾਕੀ ਜਿਹੜੇ ਆਸਤਿਕ ਹੈ ਉਹਨਾਂ ਦਾ ਸਭ ਦਾ ਆਪਣਾ ਇੱਕ ਰੱਬ ਹੈ, ਉਹ ਇੱਕ ਲਿਕੁਇਡ ਫੋਰਮ ਹੈ।
<laughs> ਹੂੰ ਯਾ
ਹਰ ਬੰਦੇ ਨੇ ਆਪਣੇ ਹਿਸਾਬ ਨਾਲ ਰੱਬ ਘੜਿਆ ਹੋਇਆ।
ਹੂੰ
ਜੇ ਉਹਨੇ ਗਲਤ ਕੰਮ ਕਰਨਾ ਉਹ ਉਸ ਤਰ੍ਹਾਂ ਲੈ ਲੈਂਦਾ, ਜਦੋਂ ਉਹਨੇ ਠੀਕ ਕਰਨਾ ਹੁੰਦਾ ਉੱਦਾਂ ਲੈ ਲੈਂਦਾ।
ਹੂੰ
ਉਹ ਇਹ ਦੁਨੀਆਂਦਾਰੀ ਹੈ।
ਹੂੰ ਪਰ ਸਹੀ ਗਲਤ ਕੀ ਹੈ?
ਇਹ ਤੁਹਾਡੀ ਆਪਣੇ ਤੁਹਾਡਾ ਆਪਣਾ ਜ਼ਾਬਤਾ ਹੈ, ਤੁਹਾਨੂੰ ਕੀ ਸਹੀ ਲੱਗਦਾ, ਤੁਸੀਂ ਉਸ ਹਿਸਾਬ ਨਾਲ ਜ਼ਿੰਦਗੀ ਜਿਉਂਦੇ। ਤੇ ਮੈਨੂੰ ਐ ਲੱਗਦਾ ਕਿ ਆਮ ਇਨਸਾਨ ਹੈ ਨਾ ਜਿਹੜਾ ਹੁਣ ਜਿਹੜੇ ਜਿਹੜੀ ਜ਼ਿਆਦਾ ਤਾਦਾਦ ਆ, ਉਹ ਆਪਣੇ ਆਪ 'ਚ ਰਹਿਣਾ ਚਾਹੁੰਦਾ, ਹਰ ਬੰਦਾ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ, ਬਟ ਇਸ ਤਰੀਕੇ ਨਾਲ ਜਿਓ ਕਿ ਸਾਹਮਣੇ ਵਾਲੇ ਨੂੰ ਹਰਟ ਨਾ ਕਰੇ।
ਹੂੰ
ਮਤਲਬ ਮੈਂ ਜੇ ਘਰ 'ਚ ਬਹੁਤ ਉੱਚੀ ਡੈਕ ਲਾਇਆ ਤਾਂ ਕਮ ਸੇ ਕਮ ਮੈਨੂੰ ਇਹ ਇੰਨਾ ਕੁ ਫਿਕਰ ਹੈ ਕਿ ਮੇਰੇ ਗੁਆਂਢੀ ਨਾ ਯਾਰ ਤੰਗ ਹੋਵੇ, ਬਸ ਇਹ।
ਹੂੰ ਅੱਛਾ, ਤੁਹਾਡੇ ਨਾਲ ਪਹਿਲੇ ਤੋਂ ਜਿਹੜੇ ਫੈਨ ਜੁੜੇ ਉਹਨਾਂ ਦੇ ਨਾਲ ਇੱਕ ਵਰਡ ਜੁੜਿਆ ਕੱਟੜ। ਜਿਹਨੇ ਵੀ ਆਰਟਿਸਟ ਬਾਅਦ ਚ ਆਏ, ਭਾਵੇਂ ਉਹਨਾਂ ਦੇ ਨਾਲ ਉਹਨਾਂ ਦੇ ਫੈਨ ਕੱਟੜ ਬਾਅਦ ਚ ਜੁੜਦੇ ਰਹੇ, ਪਰ ਇਹ ਸ਼ੁਰੂਆਤ ਤੁਹਾਡੇ ਤੋਂ ਹੋਈ, ਕਿਉਂਕਿ ਉਹ ਲੋਕਾਂ ਨੇ ਤੁਸੀਂ ਜਿੱਥੋਂ ਜਾਣਾ ਉੱਥੋਂ ਲੋਕਾਂ ਨੇ ਕਹਿਣਾ Babbu maan ਜ਼ਿੰਦਾਬਾਦ। ਉਸ ਤਰ੍ਹਾਂ ਦੀ ਫੀਲ, ਉਸ ਤਰ੍ਹਾਂ ਦਾ ਪਿਆਰ ਇੰਨੇ ਸਾਲਾਂ ਤੱਕ ਕੰਟੀਨਿਊ ਰੱਖਣਾ। ਮੈਂ ਬਹੁਤ ਪੰਜਾਬੀ ਆਰਟਿਸਟ ਦੇਖੇ ਹੈ ਕਿ ਉਹ ਚੜ੍ਹਦੇ ਨੇ ਪਰ ਇੱਕ ਵਾਰ ਬਹੁਤ ਜ਼ੋਰ ਦੀ ਥੱਲੇ ਡਿੱਗਦੇ ਨੇ।
ਨਹੀਂ, ਮੈਨੂੰ ਸਾਲ ਨਹੀਂ ਹੋਏ, ਮੈਂ ਤਾਂ ਰਿਹਰਸਲ ਕਰਦਾ ਜੀ, ਗਾਉਣਾ ਤਾਂ ਸ਼ੁਰੂ ਕਰਨਾ ਜੀ ਮੈਂ।
ਹੂੰ ਅੱਜ ਸ਼ੁਰੂ ਹੋਣਾ।
ਹਾਂ,
ਅੱਛਾ,
ਨਹੀਂ, ਪੇਪਰ ਏਜ ਮੈਟਰ ਹੀ ਨਹੀਂ ਕਰਦੀ ਅਜੋਕੇ ਯੁੱਗ 'ਚ। ਉਹ ਤਾਂ ਸੱਤਰ ਸੱਤਰ ਸਾਲ ਵਾਲੇ ਬਜ਼ੁਰਗ ਤੁਰਕੀ ਜਾਂਦੇ ਆ, ਫੇਸ ਸਿੱਧਾ ਕਰਾ ਆਉਂਦੇ ਆ। ਨਹੀਂ, ਉਹ ਇਹ doesn't matter, it depends on you, ਤੁਸੀਂ ਕਿੱਦਾਂ ਲੈਂਦੇ ਹੋ। ਦੇਖੋ ਜ਼ਿੰਦਗੀ ਨੂੰ ਕਿਸ ਤਰ੍ਹਾਂ ਨਾਪਣਾ ਤੁਸੀਂ। ਮੰਨ ਲਓ ਤੁਹਾਨੂੰ ਲੱਗਦਾ ਕਿ ਇੱਕ ਬੰਦਾ ਵੀਹ ਸਾਲ ਦਾ ਹੈ, ਇਹਦੀ ਛੋਟੀ ਉਮਰ ਹੈ, ਆਹ ਫਲਾਣਾ ਸੱਤਰ ਦਾ ਹੋ ਗਿਆ, ਇਹ ਤਾਂ ਬੁੜਾ ਹੋ ਗਿਆ।
ਹੂੰ ਹੂੰ ਹੂੰ
ਤੁਹਾਨੂੰ ਕੀ ਪਤਾ ਵੀਹ ਵਾਲਿਆਂ ਨੇ ਕਿੰਨੇ ਸਾਲ ਜਿਊਣਾ, ਤੇ ਸੱਤਰ ਵਾਲਾ ਹੋ ਸਕਦਾ ਸੌ ਕਰ ਜੇ, ਹੋ ਸਕਦਾ ਵੀਹ ਵਾਲਾ ਪੱਚੀ ਨਾ ਟੱਪੇ। ਸੋ ਜ਼ਿੰਦਗੀ ਤਾਂ ਸਵੇਰ ਤੋਂ ਸ਼ਾਮ ਹੈ।
ਹੂੰ Very nice.
ਮੈਂ ਜੇ ਇਸ ਪ੍ਰੋਫੈਸ਼ਨ ਜਾਂ ਤੁਸੀਂ ਇਸ ਪ੍ਰੋਫੈਸ਼ਨ 'ਚ ਨਾ, ਇਹ 'ਚ ਸਾਲ ਨਹੀਂ ਕਾਊਂਟ ਕਰਦੇ। ਜਦੋਂ ਰਾਤ ਨੂੰ ਸੌਣ ਤੋਂ ਬਾਅਦ ਤੁਹਾਨੂੰ ਸਵੇਰ ਮਿਲਦੀ ਹੈ ਨਾ, ਕੁਦਰਤ ਨੇ ਇੱਕ ਨਵੀਂ ਸਵੇਰ ਦੇ ਦਿੱਤੀ, ਉਹ ਤੁਹਾਡੀ ਹੈ। ਉਹਦੇ 'ਚ ਮਾਅਨੇ ਨਹੀਂ ਰੱਖਦਾ ਕੋਈ ਦੋ ਹਜ਼ਾਰ ਪੱਚੀ ਸ਼ੁਰੂ ਕਰ ਰਿਹਾ ਜਾਂ ਕਿਸੇ ਨੇ ਉੱਨੀ ਸੌ ਸਤਾਨਵੇਂ ਸ਼ੁਰੂ ਕਰਿਆ। ਜੇ ਪੈਸ਼ਨ ਹੈ, ਜੇ ਮੁਹੰਮਦ ਸਦੀਕ ਸਾਹਿਬ ਹੁਣ ਵੀ ਗਾਉਂਦੇ, ਸਾਡੇ ਜੰਮਣ ਤੋਂ ਪਹਿਲਾਂ ਦੇ ਗਾਉਂਦੇ, ਪੈਸ਼ਨ ਹੈ ਨਾ। ਤੇ ਉਹਨਾਂ ਦੇ ਸਮਕਾਲੀ ਤਾਂ ਕਦੇ ਬੁੱਢੇ ਹੋ ਕੇ ਬੈੱਡਾਂ 'ਤੇ ਬੈਠ ਕੇ ਕਈ ਦੁਨੀਆ ਤੋਂ ਰੁਖਸਤ ਹੋ ਗਏ ਨਹੀਂ। ਸੋ ਇਹ ਜ਼ਿੰਦਗੀ ਮੇਰੇ ਹਿਸਾਬ 'ਚ ਸਵੇਰ ਤੋਂ ਸ਼ਾਮ ਹੁੰਦੀ ਹੈ, ਇਹਦੇ 'ਚ ਕੋਈ ਉਮਰ ਉਮਰ ਨਹੀਂ ਕਾਊਂਟ ਕਰਦੀ। ਤੁਸੀਂ ਰੋਜ਼ ਉਹ ਕੰਮ ਕਰੋਗੇ, ਅੱਛਾ ਕੰਮ ਕਰੋਗੇ, ਤੁਹਾਨੂੰ ਅਗਲੀ ਸਵੇਰ ਮਿਲੂਗੀ।
ਆਖਰੀ ਕੁਐਸਚਨ, ਜਦੋਂ ਵੀ ਇੰਟਰਵਿਊ ਤੁਹਾਡਾ ਹੁੰਦਾ ਜਾਂ ਪੋਡਕਾਸਟ ਹੁੰਦਾ ਜਾਂ ਕਿਸੇ ਨਾਲ ਵੀ ਗੱਲਬਾਤ ਹੁੰਦੀ ਹੈ ਤਾਂ ਲੋਕ ਉਹਨੂੰ ਬਹੁਤ ਗਹਿਰਾਈ ਨਾਲ ਸੁਣਦੇ ਆ।
ਜੀ।
ਇਸ ਚੀਜ਼ ਦਾ ਪ੍ਰੈਸ਼ਰ ਰਹਿੰਦਾ ਕਦੀ ਤੁਹਾਡੇ ਤੇ ਕਿ ਮੈਂ ਬਹੁਤ ਸੋਚ ਕੇ ਬੋਲਾਂ, ਜਾਂ ਤੁਸੀਂ ਹਮੇਸ਼ਾ ਉਹ ਕਹਿੰਦੇ ਹੋ ਜੋ ਦਿਲ ਚਾਹੁੰਦਾ?
ਤੁਸੀਂ ਜਿਹੜੇ ਸਵਾਲ ਕਰੋਗੇ ਉਹਦਾ ਤਸੱਲੀ ਪੂਰਵਕ ਜਵਾਬ ਮੈਂ ਦੇ ਦਿੰਦਾ। ਆਮ ਤੌਰ 'ਤੇ ਆਰਟਿਸਟ ਜਦੋਂ ਇੰਟਰਵਿਊ ਕਰਦੇ ਆ ਨਾ, ਉਹ ਪਹਿਲਾਂ ਪੇਪਰ 'ਤੇ ਲਿਖਦੇ ਆ, ਰਾਤ ਨੂੰ ਫੋਨ 'ਤੇ ਪੱਤਰਕਾਰ ਨਾਲ ਗੱਲ ਕਰਦੇ ਆ, ਫਿਰ ਉਹ ਸਵੇਰੇ। ਮੈਂ ਜੇ ਤੁਹਾਡੇ ਨਾਲ ਗੱਲ ਕਰੂੰਗਾ, ਜੇ ਕਿਸੇ ਚੀਜ਼ 'ਤੇ ਕਿੰਤੂ ਮੈਂ ਤੁਹਾਨੂੰ ਬਾਹਰ ਜਾਂਦੇ ਕਹਿਣਾ ਵੀ ਆਹ ਚੀਜ਼ ਮੈਨੂੰ ਲੱਗਦਾ ਅੱਛੀ ਨਹੀਂ, ਕਿਉਂਕਿ ਇਹਦੇ ਇਹਦਾ ਇਹਦੇ ਨਾਲ ਪਬਲਿਕ ਨੇ ਜਾਂ ਸੁਣਨ ਵਾਲੇ ਸੱਜਣ ਭਰਾ ਨੇ ਕੁਛ ਨਹੀਂ ਲੈਣਾ ਦੇਣਾ, ਇਹ ਬੇਮਾਨੇ, ਇਹਦੇ ਨਾਲ ਸਿਰਫ ਅਸੀਂ ਲੈਂਥ ਵਧਾ ਰਹੇ ਹਾਂ।
ਹੂੰ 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 ਹੂੰ
ਤੋ ਜਿਹੜੀ ਅੱਛੀ ਗੱਲ ਉਹ ਲੋਕਾਂ ਤੱਕ ਡਿਲੀਵਰ ਹੋਣੀ ਚਾਹੀਦੀ ਹੈ ਨਾ। ਆਰਟਿਸਟ ਤੇ ਆਈਡੀਓਲੋਜਿਸਟ ਜਿਹੜਾ ਹੁੰਦਾ ਉਹ 'ਚ ਬੜਾ ਫਰਕ ਹੁੰਦਾ।
ਹੂੰ
ਜਿਹੜੇ ਆਈਡੀਓਲੋਜਿਸਟ ਆ, ਉਹ ਆਈਡੀਆਜ਼ ਵੀ ਦਿੰਦੇ ਆ ਲੋਕਾਂ ਨੂੰ, ਅੱਛੀਆਂ ਚੀਜ਼ਾਂ।
ਹੂੰ
ਔਰ ਆਰਟਿਸਟ ਦਾ ਫਰਜ਼ ਹੈ, ਇੱਥੇ ਨਹੀਂ, ਇਹ ਤਾਂ ਬੋਬ ਮਾਰਲੇ ਹੋਰਾਂ ਨੇ ਵੀ ਤਾਂ ਬੜਾ ਸਮਾਜਿਕ ਗੱਲਾਂ ਕਰੀਆਂ, ਹੈ ਨਾ?
ਹੂੰ ਹੂੰ
ਤੋ ਆਰਟਿਸਟ ਹਮੇਸ਼ਾ ਪੂਰੀ ਦੁਨੀਆ 'ਚ ਜਦੋਂ ਵੀ ਕੋਈ ਆਪਣੇ ਲੋਕਾਂ 'ਤੇ ਕੋਈ ਦੁੱਖ ਆਉਂਦਾ ਤਾਂ ਉਹ ਗੱਲ ਕਰਦੇ ਆ। ਅਸਲੀ ਆਰਟਿਸਟ ਉਹੀ ਹੁੰਦਾ।
ਯਾ ਆਪਣੇ ਗਿਆਨ ਨੂੰ ਕਿੱਦਾਂ ਵਧਾਈਦਾ?
ਤੁਹਾਡਾ ਤੁਹਾਡਾ ਜਿਹੜਾ ਦਿਮਾਗ ਹੈ ਨਾ, ਜਿਹੜਾ ਮੰਨ ਲਓ ਇਹ ਕਈ ਬੰਦਿਆਂ ਨੂੰ ਲੱਗਦਾ ਕਿ ਦਿਮਾਗ ਦੇ ਹਿਸਾਬ ਨਾਲ ਦੁਨੀਆ, ਮੈਨੂੰ ਲੱਗਦੀ ਹੈ ਕਿ ਜਿਹੜੀ ਸਾਡੀ ਪੂਰੀ ਬਾਡੀ ਹੈ ਨਾ, ਇਹ ਇੱਕ ਕਿਸਮ ਦੀ ਹੈ ਕਿ ਇਹ ਤਾਂ ਵਾਇਰਿੰਗ ਹੈ, ਆਪਾਂ ਕਹਿੰਦੇ ਗਟ ਫੀਲਿੰਗ ਹੁੰਦੀ ਹੈ।
ਹੂੰ ਹਾਂ।
ਤੋ ਸਾਰਾ ਜਿਹੜਾ ਸਾਡਾ ਧੁਰਾ ਹੈ ਨਾ, ਉੱਥੋਂ ਚੱਲਦਾ ਅਤੇ ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਗਿਆਨ ਹੈ ਕਿ ਤੁਸੀਂ ਜਜ਼ਬ ਕਰਦੇ ਹੋ ਚੀਜ਼ਾਂ।
ਹੂੰ ਹੂੰ
ਦੋ ਤਰ੍ਹਾਂ ਦੇ ਵਿਦਵਾਨ ਹੁੰਦੇ ਦੁਨੀਆ 'ਚ। ਕੁਛ ਇੱਕ ਹੁੰਦੇ ਆ ਵਿਦਵਾਨ, ਰਾਤ ਨੂੰ ਕਿਤਾਬ ਪੜ੍ਹਦੇ ਆ, ਪੰਜ ਸੱਤ ਸ਼ੇਅਰ ਯਾਦ ਕਰਦੇ ਆ, ਫਿਰ ਉਹਦੇ 'ਚੋਂ ਅੱਛੇ ਕੋਟ ਕੱਢਦੇ ਆ, ਫਿਰ ਉਹ ਲਿਖ ਲੈਂਦੇ ਆ, ਫਿਰ ਜਦੋਂ ਸਪੀਚ ਕਰਦੇ ਆ ਫਿਰ ਉਹ ਉੱਥੋਂ ਚੱਕ ਕੇ ਉਹ ਵੰਡ ਦਿੰਦੇ ਆ।
ਹੂੰ ਹੂੰ
ਇੱਕ ਹੁੰਦਾ ਕਿ ਸੌ ਕਿਤਾਬ ਪੜ੍ਹ ਕੇ ਫਿਰ ਉਹਨੂੰ ਬੰਦ ਕਰ ਦਿੰਦਾ, ਫਿਰ ਉਹ ਸਾਰੀਆਂ ਚੀਜ਼ਾਂ ਨੂੰ ਉਹ ਉਹਨੂੰ ਉਹਨੂੰ ਸੋਚਦਾ ਹੈ ਕਿ ਅੱਛਾ ਇਹ ਐਂ ਸੀ, ਇਹ ਐਂ ਸੀ, ਫਿਰ ਉਹਦਾ ਇੱਕ ਆਪਣਾ ਵਿਚਾਰ ਉਪਜਦਾ, ਉਹਨੂੰ ਬੁੱਧੀਜੀਵ ਕਹਿੰਦੇ ਆ।
ਯਾ
ਤੋ ਗਿਆਨ ਵਧਾਉਣ ਲਈ ਦੁਨੀਆ ਬਹੁਤ ਵੱਡੀ ਹੈ, ਬੜੇ ਤਜਰਬੇ ਹੁੰਦੇ ਤੁਹਾਨੂੰ।
ਹੂੰ
ਤੁਸੀਂ ਨਿੱਜੀ ਜ਼ਿੰਦਗੀ ਜਿੱਦਾਂ ਹੁਣ ਕਹਿੰਦੇ ਹੋ ਕਿ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਜਿੱਦਾਂ ਗੇੜੀਆਂ ਲੱਗਦੀਆਂ ਇੱਥੇ ਵੀ ਉੱਦਾਂ ਹੀ।
ਹੂੰ
ਹੁਣ ਇਹ ਇਸ ਪ੍ਰੋਸੈਸ ਨੂੰ ਤੁਸੀਂ ਬਹੁਤ ਦੂਰ ਤੱਕ ਲਿਜਾ ਸਕਦੇ ਹੋ। ਤੁਸੀਂ ਉੱਥੇ ਜਾ ਕੇ ਖੜੋ, ਉਹ ਪੂਰੇ ਮਾਹੌਲ ਨੂੰ ਦੇਖੋ, ਉਸ ਉਸ ਪੂਰੇ ਮਾਹੌਲ ਨੂੰ ਅੱਖੀਂ ਦੇਖੇ ਨੂੰ ਆਪ ਦੀ ਕਲਪਨਾ ਨਾਲ ਜੋੜ ਕੇ ਫਿਰ ਤੁਸੀਂ ਇੱਕ ਲੇਖ ਲਿਖ ਲਓ।
ਹੂੰ
ਜੇ ਤੁਸੀਂ ਉਹ ਲੇਖ ਲਿਖਦੇ ਹੋ ਤਾਂ ਉਹ ਇੱਕ ਲੇਖ ਅਖਬਾਰ 'ਚ ਛਪ ਜਾਊਗਾ।
ਹੂੰ
ਜੇ ਤੁਸੀਂ ਵਨ ਸਟੈਪ ਅਹੈਡ ਜਾਓਗੇ ਫਿਰ ਤੁਸੀਂ ਉਸ ਲੇਖ ਨੂੰ ਨਾਵਲ ਦਾ ਰੂਪ ਦੇ ਸਕਦੇ ਹੋ, ਫਿਰ ਤੁਸੀਂ ਉਸੇ ਪਾਤਰ ਸਿਰਜ ਸਕਦੇ ਹੋ।
ਹੂੰ ਹੂੰ ਹੂੰ
ਜੇ ਤੁਸੀਂ ਹੋਰ ਬ੍ਰਿਲੀਅੰਟ ਜਾਂ ਥੋੜ੍ਹੇ ਜਿਹੇ ਇੰਟੈਲੀਜੈਂਟ ਹੋ ਗਏ ਫਿਰ ਤੁਸੀਂ ਉਹਨੂੰ ਇੱਕ ਫਿਲਮੀ ਕਹਾਣੀ ਦਾ ਰੂਪ ਦੇ ਦੋਗੇ।
ਹੂੰ ਹੂੰ
ਹੁਣ ਇਹਦੇ 'ਚ ਪ੍ਰੋਸੈਸ ਕਿੱਦਾਂ ਚੱਲਦਾ ਕਿ ਜਦੋਂ ਤੁਸੀਂ ਲੇਖ ਲਿਖਦੇ ਹੋ ਤੁਹਾਨੂੰ ਕੋਈ ਉਹਨਾਂ ਨੇ ਬਹੁਤਾ ਪੇ ਨਹੀਂ ਕਰਨਾ, ਬਟ ਜੇ ਤੁਸੀਂ ਨਾਵਲ ਲਿਖੋਗੇ ਤੁਹਾਡੀ ਥੋੜ੍ਹੀ ਜਿਹੀ ਇਨਕਮ ਹੋ ਜਾਊਗੀ।
ਹੂੰ
ਮੰਨ ਲਓ ਹਜ਼ਾਰ ਬੁੱਕ ਵਿਕ ਤੁਹਾਡੀ ਚਲੇਗੀ ਤਾਂ you are getting hundred rupees, ਉਹਦੇ ਹਿਸਾਬ ਨਾਲ ਤੁਸੀਂ ਉਹਨੇ ਕਮਾ ਲਏ।
ਮਜ਼ਾ ਹੂੰ
ਬਟ ਜੇ ਤੁਸੀਂ ਸਕ੍ਰਿਪਟ 'ਤੇ ਲੈ ਗਏ, ਤੁਹਾਨੂੰ ਲੱਗਦਾ ਮੈਂ ਬਹੁਤ ਅੱਛੀ ਲਿਖ ਲਈ, ਫਿਰ ਤੁਸੀਂ ਵੀਹ ਲੱਖ ਰੁਪਏ ਸਟੋਰੀ ਦਾ ਕਿਸੇ ਫਿਲਮ ਵਾਲੇ ਤੋਂ ਲੈ ਲਓਗੇ।
ਹੂੰ
ਜੇ ਤੁਸੀਂ ਅਹੈਡ ਜਾਓਗੇ ਹੋਰ ਥੋੜ੍ਹਾ ਜਿਹਾ ਅੱਗੇ, ਫਿਰ ਤੁਸੀਂ ਸਕਰੀਨ ਪਲੇ ਲਿਖੋਗੇ, ਤੁਸੀਂ ਕਹੋਗੇ ਮੈਂ ਤਾਂ ਸੱਤਰ ਲੱਖ ਰੁਪਏ ਲੈਣਾ, now you are getting crore, ਹੈ ਨਾ?
ਹੂੰ
ਸੋ ਇੱਦਾਂ ਸੱਤਰ, ਵੀਹ, ਦਸ, ਫਿਰ ਡਾਇਲਾਗ ਲਿਖ ਦੋਗੇ। ਸੋ ਇਹ ਜ਼ਿੰਦਗੀ ਦਾ ਪ੍ਰੋਸੈਸ ਹੈ, ਤੁਸੀਂ ਆਪਦੇ ਕੰਮ 'ਚ ਵਧਣਾ ਕਿਵੇਂ ਹੈ, ਇਹ ਇਹ ਲੇਖਕ ਦੇ ਹੱਥ 'ਚ ਤਾਂ ਬਹੁਤ ਕੁਛ ਹੈ ਨਾ, ਕਿਉਂਕਿ ਪੂਰੀ ਦੁਨੀਆ ਕਲਪਨਾ 'ਤੇ ਤੁਰੀ ਫਿਰਦੀ ਹੈ ਨਾ।
ਹੂੰ Very true. Thank you so much ਤੁਹਾਡੇ ਟਾਈਮ ਦੇ ਲਈ, ਆਲ ਦਾ ਵੈਰੀ ਬੈਸਟ।
ਗੁੱਡ ਲੱਕ।
ਨੌ ਅਗਸਤ ਨੂੰ ਸਕੋਸ਼ੀਆ ਬੈਂਕ ਅਰੀਨਾ ਦੇ ਵਿੱਚ <laughs>
ਆ ਜਾਣਾ ਸਾਡੇ ਵਾਲਿਆਂ ਨੇ, ਚਿੰਤਾ ਨਹੀਂ ਕਰਨੀ। ਇਹ ਤਾਂ ਹੁਣ ਤੂੰ ਕੁੜੇ ਪਿੰਡੋਂ ਆਈ ਹੈ, ਅਸੀਂ ਕਿਹਾ ਵੀ ਤੂੰ ਵੀ ਬਹਿ ਜਾ, ਆਪਾਂ ਤੇਰੇ ਨਾਲ ਵੀ ਗੱਲ ਕਰ ਲਈਏ।
ਹੈ ਨਾ, ਹੈ ਨਾ,
ਅਤੇ ਆ ਗਏ, ਆ ਗਏ ਸਾਡੇ ਵਾਲੇ ਤਾਂ ਆ ਗਏ ਜੀ।
ਹਾਂ, ਉਹਨਾਂ ਨੇ ਆਉਣਾ ਹੀ ਆਉਣਾ।
ਜੀ
ਤੇ ਆਖਰੀ ਦੇ ਵਿੱਚ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਤੁਹਾਡੇ ਫੈਨਸ ਨੇ ਹਮੇਸ਼ਾ ਤੁਹਾਡੀ ਸਮਾਈਲ ਦੇਖਣੀ ਹੁੰਦੀ ਹੈ।
ਤੇ ਤੁਸੀਂ ਹੱਸ ਦੋ, ਉਹ ਖੁਸ਼ ਹੋ ਜਾਂਦੇ ਆ।
ਘੱਟ ਹੱਸਦੇ ਹੋ ਥੋੜ੍ਹਾ ਜਿਹਾ। ਨਹੀਂ, ਮੈਂ ਕਦੇ ਆਪਣੇ ਆਪ ਨੂੰ ਨਾ ਤਾਂ ਸਟਾਰ ਸਮਝਿਆ, ਨਾ ਮੈਂ ਆਪਦੇ ਆਪ ਨੂੰ ਫਨਕਾਰ ਸਮਝਿਆ। ਅਸੀਂ ਕਿਸਾਨੀ ਕਰਦੇ ਸੀ ਅਤੇ ਮਹਾਰਾਜ ਨੇ ਸੁਣੀ ਅਤੇ ਅਸੀਂ ਗਾਉਣ ਲੱਗ ਗਏ। ਤਾਂ ਹੁਣ ਜਦੋਂ ਗਾਉਣ ਲੱਗ ਗਏ ਤਾਂ ਇਹ ਤਸੱਲੀ ਪੂਰਵਕ ਕੰਮ ਕਰਨਾ ਆਪਣੇ, ਬਸ ਇਹੀ ਸਾਡੀ ਮਨਸ਼ਾ ਹੁੰਦੀ ਹੈ ਕਿ ਉਹਨੂੰ ਕਿ ਸੁਣਨ ਵਾਲੇ ਨੂੰ ਇਹ ਨਾ ਲੱਗੇ ਕਿ ਬਹੁਤ ਦੁਨੀਆ ਬਹੁਤ ਕੁਛ ਕਹਿੰਦੀ ਹੁੰਦੀ ਹੈ, ਬਦਲਦੇ ਦੌਰ 'ਚ ਬਹੁਤ ਕੁਛ ਬਦਲਦਾ। ਇੱਕ ਬੰਦਾ ਪਿੰਡ 'ਚ ਵਿਆਹ ਕਰਦਾ, ਉਹਦੀ ਹੈਸੀਅਤ ਇੱਕ ਛੋਟਾ ਟੈਂਟ ਲਾਉਣ ਦੀ ਹੈ ਅਤੇ ਪਿੰਡ ਦਾ ਹਲਵਾਈ ਲਾ ਕੇ ਉਹ ਸਾਰੇ ਮਹਿਮਾਨਾਂ ਨੂੰ ਭੋਜਨ ਖਵਾਉਂਦਾ ਅਤੇ ਉਹ ਜਿਹੜਾ ਪੁਰਾਣਾ ਵਾਜਾ ਹੁੰਦਾ ਸੀ ਪਾਈਪ ਵਾਲਾ, ਜਿਹੜਾ ਬੈਗ ਪਾਈਪਰ, ਉਹ ਬੁਲਾ ਸਕਦਾ।
ਜੀ। ਹੂੰ।
ਇੱਥੇ ਤੱਕ ਤਾਂ ਉਹ ਠੀਕ ਸੀ, ਬਟ ਕਈ ਵਾਰੀ ਉਹ ਦੂਜੇ ਦੀ ਇਸ ਬੈਂਡ ਬੁਲਾ ਲੈਂਦਾ।
ਹਾਂ
ਇਹ ਗੱਲ ਮੈਨੂੰ ਧੀਰਜ ਨੇ ਦੱਸੀ, ਸਾਡਾ ਧੀਰਜ ਰਾਈਟਰ ਜਿਹੜੇ ਸਾਡੇ ਡਾਇਰੈਕਟਰ ਹਨ।
ਜੀ।
ਉਹ ਕਹਿੰਦਾ ਮੈਂ ਸੁਭਾਸ਼ ਘਈ ਸਾਹਿਬ ਕੋਲ ਗਿਆ ਇੱਕ ਵਾਰੀ, ਕਹਿੰਦਾ ਮੈਂ ਕਿਸੇ ਕਹਾਣੀ 'ਤੇ ਕੰਮ ਕਰ ਰਿਹਾ ਸੀ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸੁਭਾਸ਼ ਜੀ, ਤੁਸੀਂ ਮਤਲਬ ਰਾਜ ਕਪੂਰ ਸਾਹਿਬ ਤੋਂ ਬਾਅਦ ਇਸ ਫਿਲਮ ਇੰਡਸਟਰੀ ਦੇ ਸਭ ਤੋਂ ਵੱਡੇ ਸ਼ੋਅਮੈਨ ਬਣ ਗਏ ਸੀ, ਨਹੀਂ ਤਾਂ ਇਹ ਖਿਤਾਬ ਕਿਸੇ ਨੂੰ ਨਹੀਂ ਮਿਲਿਆ, ਰਾਜ ਕਪੂਰ ਸਾਹਿਬ ਕੋਲ ਸੀ।
ਜੀ।
ਉਹ ਤੋਂ ਬਾਅਦ ਮਿਲਿਆ ਸੁਭਾਸ਼ ਘਈ ਸਾਹਿਬ ਨੂੰ। ਉਹ ਕਹਿੰਦਾ ਬਹਿ ਜਾ ਯਾਰ, ਕਹਿੰਦਾ ਮੈਂ ਬਹੁਤ ਅੱਛੀਆਂ ਫਿਲਮ ਬਣਾਉਂਦਾ ਸੀ, ਮੇਰੀ ਮਤਲਬ ਕਰੋੜਾਂ ਦੀ ਕੰਪਨੀ ਸੀ। ਫਿਰ ਮੈਨੂੰ ਸਲਾਹਕਾਰ ਮਿਲ ਗਏ ਬਹੁਤ ਲੋਕ, ਕੁਛ ਮੈਂ ਵੱਡਾ ਦਫ਼ਤਰ ਬਣਾਇਆ, ਚਮਚੇ ਆ ਆਉਣ ਲੱਗ ਗਏ। ਕਹਿੰਦਾ ਫਿਰ ਹੁਣ ਮੈਂ ਜਿਹੜਾ ਇੰਨੇ ਸਾਲ ਤੋਂ ਫਿਲਮਾਂ ਬਣਾਉਂਦਾ ਸੀ ਨਾ, ਉਹ ਗੱਲਾਂ ਇੰਡਸਟਰੀ ਦੀਆਂ ਸੁਣਾਉਣ ਲੱਗ ਜਾ ਕਰਨ ਲੱਗ ਗਏ। ਕਹਿੰਦਾ ਮੈਂ ਕਿਤੇ ਕਿਤੇ ਡੋਲ ਗਿਆ, ਮੈਨੂੰ ਲੱਗਦਾ ਐ ਹੁੰਦਾ ਵੀ ਜ਼ਮਾਨਾ ਬਦਲ ਗਿਆ, ਆਹ ਚੀਜ਼ ਹੁਣ ਐ ਨਹੀਂ ਹੁੰਦੀ, ਐ ਹੁੰਦੀ ਹੈ, ਇਹ ਪੁਰਾਣਾ ਸਿਨੇਮਾ ਹੈ।
ਹੂੰ।
ਤਾਂ ਉਹਨਾਂ ਨੇ ਯਸ਼ ਰਾਜ ਫਿਲਮਜ਼ ਵਾਲੇ ਜਿੱਦਾਂ ਫਿਲਮਾਂ ਬਣਾਉਂਦੇ ਸੀ ਜਾਂ ਉਹ ਆਪਣਾ ਕੀ ਕਰਨ ਜੌਹਰ ਹੋਰੀ ਜਿੱਦਾਂ ਫਿਲਮਾਂ ਬਣਾਉਂਦੇ ਨਾ
ਕਰਨ ਜੌਹਰ ਜੀ ਜੀ।
ਕਹਿੰਦਾ ਮੈਂ ਉਹਦੇ ਚੱਕਰ 'ਚ ਉੱਦਾਂ ਦੀ ਫਿਲਮ ਬਣਾ ਲਈ। ਸੋ ਸੁਭਾਸ਼ ਘਈ ਜਿਹੜਾ ਐਡਾ ਬੜਾ ਜਿਹਨੇ ਸਿਨੇਮਾ ਸਿਰਜਿਆ ਸੀ, ਉਹ ਦੂਜੇ ਦੇ ਸਿਨੇਮੇ ਨੂੰ ਕਾਪੀ ਕਰਦਾ ਕਰਦਾ ਆਪਦੀ ਕੰਪਨੀ ਡੁਬੋ ਲਈ।
ਹੂੰ। ਹੂੰ ਹੂੰ।
ਅਤੇ ਜਿਹੜਾ ਸਿਨੇਮਾ ਕਰਨ ਜੌਹਰ ਉਹਨਾਂ ਨੇ ਬਣਾਇਆ ਸੀ, ਉਹ ਫਿਰ ਪਲਟਤਾ ਕੇ ਗਦਰ ਟੂ ਨੇ।
ਹੂੰ। ਹਾਂ, ਸਹੀ ਕਿਹਾ।
ਸੋ ਇਹ ਇਹ ਫਲਿੱਪਿੰਗ ਥੋੜ੍ਹੀ ਥੋੜ੍ਹੀ ਚਿਰ, ਜਿੱਦਾਂ ਤੁਸੀਂ ਕਹਿੰਦੇ ਮਾਡਰਨ ਮਿਊਜ਼ਿਕ ਹੁੰਦਾ। ਤੁਸੀਂ ਮੈਨੂੰ ਇਹ ਦੱਸੋ ਵੀ ਜਿਸ ਬੰਦੇ ਨੂੰ, ਜਿਹੜਾ ਸੰਗੀਤਕਾਰ ਹੈ ਜਾਂ ਜਿਹੜਾ ਗਾਇਕ ਹੈ, ਜਿਹਨੂੰ ਇਹੀ ਨਹੀਂ ਪਤਾ ਵਾਇਲਨ ਦਾ ਗਜ ਕਿੱਧਰ ਨੂੰ ਵੱਜਣਾ ਹੈ, ਜਿਹਨੂੰ ਇਹੀ ਨਹੀਂ ਪਤਾ ਵੀ ਇਹਦੇ 'ਚ ਕਿਹੜਾ ਸਾਜ਼ ਹੁਣ ਇੱਥੇ ਵਜਾਉਣਾ ਹੈ, ਉਹ ਤਾਂ ਰਿਦਮ 'ਤੇ ਗਾਊ ਨਾ ਯਾਰ, ਹੈ ਨਾ?
ਹੂੰ। ਹਾਂ, ਪਰ ਉਹ ਕਹਿੰਦੇ ਅਸੀਂ ਰੀਲਾਂ ਦੀ ਰਿਦਮ ਫੜ ਲਈਦਾ, ਸਾਨੂੰ ਆਉਂਦਾ ਹੀ ਬੜਾ।
ਮੈਨੂੰ ਇਹ ਦੱਸੋ, ਅਸੀਂ ਕੈਲਕੂਲੇਸ਼ਨ ਇਹ ਕਰਦੇ ਹਾਂ ਵੀ ਗਾਉਣ ਵਾਲੇ ਕੋਲ ਖਾੜੇ ਕਿੰਨੇ ਆ, ਅਖਾੜੇ ਤਾਂ ਸਾਲ 'ਚ ਚਾਰ ਵਾਰੀ ਗਾਉਣਾ, ਛੇ ਵਾਰੀ ਗਾਉਣਾ, ਤੇ ਸਾਰੀ ਦੁਨੀਆ ਤੇ ਕਾਬਜ ਦੀ ਗੱਲ ਕਰਦੇ ਹੋ ਨਾ, ਐਦਾਂ ਨਹੀਂ ਹੁੰਦਾ।
ਜੀ।
ਗਾਇਕ ਦਾ ਕੈਰੀਅਰ ਇਸ ਚੀਜ਼ ਤੇ ਖੜਾ ਵੀ ਅਖਾੜੇ ਕਿੰਨੇ ਲਾਉਂਦਾ ਜਾਂ ਪ੍ਰੋਗਰਾਮ ਕਿੰਨੇ ਕਰਦਾ।
ਹੂੰ
ਔਰ ਨੈਟ ਨੁੱਟ ਤਾਂ ਗਪੌੜ ਹੈ, ਤੁਸੀਂ ਮੰਨ ਲਓ ਸੌ ਮਿਲੀਅਨ ਆ, ਤੁਸੀਂ ਇੰਟਰਵਿਊ ਕਰ ਲਓ, ਪੈਸੇ ਲਾ ਦਿਓ, ਸੌ ਮਿਲੀਅਨ ਕਰ ਦਿਓ ਅਗਲੇ ਹਫਤੇ, ਬਸ ਗੱਲ ਖਤਮ।
ਹਾਂ ਚਲੋ, ਸਿਨੇਮਾ ਦੀ ਗੱਲ ਕੀਤੀ, ਜਾਂਦੇ ਜਾਂਦੇ ਤੁਹਾਡੇ ਫੈਨਸ ਲਈ, ਜਿਵੇਂ ਗਦਰ ਟੂ ਨੇ ਅ, ਸਾਰਾ ਕੁਝ ਚੇਂਜ ਕਰ ਦਿੱਤਾ, ਹੁਣ ਹਸ਼ਰ ਟੂ ਨੇ ਸਾਰਾ ਕੁਝ ਕਦੋਂ ਚੇਂਜ ਕਰਨਾ ਹੈ ਪੰਜਾਬੀ ਇੰਡਸਟਰੀ ਲਈ?
ਹਾਂ, ਇਹਦੀ ਬਹੁਤ ਡਿਮਾਂਡ। ਹੁਣ ਫਸੇ ਹੋਏ ਇਸ ਚੱਕਰ 'ਚ ਹੈ ਵੀ ਜਿਹੜੀ ਪਹਿਲੀ ਨੂੰ ਇੰਨਾ ਮੁਹੱਬਤ ਮਿਲੀ ਹੈ, ਦੂਜੀ ਨੂੰ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੇ ਮੁਕਾਈਏ।
ਹੂੰ ਕੰਮ ਚੱਲ ਰਿਹਾ ਮੂਵੀ ਤੇ?
ਹਾਲਾਂਕਿ ਨਹੀਂ, ਕਈ ਵਾਰੀ ਨਾ ਖਿਆਲਾਤ ਕਈ ਵਾਰੀ ਨਹੀਂ ਰਾਈਟ ਥਾਂ ਤੇ ਵੱਜਦਾ।
ਹੂੰ
ਉਸ ਹਸ਼ਰ ਦੀ ਕਹਾਣੀ ਇਹ ਸੀ, ਕਿਉਂਕਿ ਅਸੀਂ ਨਿਕਲੇ ਸੀ ਕੈਂਪਸ ਚੋਂ, ਉਦੋਂ ਬਹੁਤ ਸਾਲਾਂ ਬਾਅਦ ਇਲੈਕਸ਼ਨਾਂ ਦੁਬਾਰਾ ਸ਼ੁਰੂ ਹੋਈਆਂ ਸੀ।
ਜੀ।
ਉਹ ਵਨ ਲਾਈਨਰ ਕਨਸੈਪਟ ਮੈਂ ਉਦੋਂ ਲਿਖਿਆ ਸੀ।
ਅੱਛਾ ਜੀ।
ਉਹਦੇ 'ਚ ਫਿਰ ਸਾਡੀ ਬਾਕੀ ਟੀਮ ਹੌਲੀ ਹੌਲੀ ਅਸੀਂ ਐਡ ਕਰਦੇ ਗਏ, ਜਿੱਦਾਂ ਕਿਸੇ ਨੇ ਉਹ ਕਰੈਕਟਰ ਐਡ ਕਰ ਲਿਆ, ਕਿਸੇ ਉਹਨੇ।
ਹੂੰ ਹੂੰ
ਫਿਰ ਉਦੋਂ ਚਲੋ ਇਹ ਨਹੀਂ ਸੀ ਪਤਾ ਹੁੰਦਾ, ਕ੍ਰੈਡਿਟ ਵਾਲੀ ਦੌੜ ਹੀ ਹੈ ਨਹੀਂ ਸੀ, ਮਿੱਤਰਾਂ ਪ੍ਰੇਮੀਆਂ ਸੀ ਵੀ ਮੈਂ concept and compiled by Babbu Maan ਕਰਦਾ, ਕਿਉਂਕਿ ਅਸੀਂ ਮਿੱਤਰਤਾ 'ਚ ਹਾਂ।
ਹੂੰ ਹੂੰ ਹੂੰ
ਹੁਣ ਪ੍ਰੋਬਲਮ ਇਹ ਹੈ ਵੀ ਉਸ ਕਹਾਣੀ ਨੂੰ ਉੱਥੋਂ ਸ਼ੁਰੂ ਕਰੀਏ,
ਹੂੰ ਹੂੰ
ਉਹਨਾਂ ਕਰੈਕਟਰ ਨਾਲ ਸ਼ੁਰੂ ਕਰੀਏ ਜਾਂ ਅੱਗੇ ਕਰੀਏ।
ਹੂੰ
ਤਿੰਨ ਪਲਾਟ ਇਹਦੇ ਬਣਾਏ ਹੋਏ ਆ ਵੈਸੇ ਰਫਲੀ ਇੱਦਾਂ।
ਅੱਛਾ ਜੀ। ਹੂੰ
ਤੋ ਹੁਣ ਆਪਾਂ ਇਹ ਦੇਖਣਾ ਵੀ ਉਹਦੇ 'ਚ ਕਿਹੜੀ ਨੂੰ ਕਿੱਥੋਂ ਸ਼ੁਰੂ ਕਰਦੇ ਆ।
ਇਹ
ਆ ਪਿਛਲੇ ਦਿਨ ਹੀ ਉਹ ਮੁੰਡਾ ਬੱਚਾ ਆਪਣਾ ਜਿਹੜਾ ਉਹ ਉਹਨੇ ਉੱਥੇ ਸ਼ੁਰੂ ਕਰਿਆ, ਉਹ ਮੈਨੂੰ ਲੇਟ ਪਤਾ ਲੱਗਿਆ, ਉਹ ਫੂਡ ਦਾ ਸਟਾਲ ਲਾਇਆ।
ਅੱਛਾ ਜੀ।
ਤੋ ਹਸ਼ਰ ਦੇ ਨਾਂ 'ਤੇ ਪਿਛਲੇ ਤਿੰਨ ਚਾਰ ਮਹੀਨੇ ਬਹੁਤ ਇੰਟਰਵਿਊ ਹੋਏ ਆ। ਹਰ ਬੰਦਾ ਆਪਣੇ ਹਿਸਾਬ ਨਾਲ ਦੱਸ ਜਾਂਦਾ ਹੈ।
ਉਹ ਅੱਛਾ।
ਕੋਈ ਕਹਿੰਦਾ ਹਸ਼ਰ ਕਦੇ ਵੀ ਨਹੀਂ ਬਣ ਸਕਦੀ, ਕਦ ਨਹੀਂ ਬਣ ਸਕਦੀ, ਪੈਨ ਹੈ, ਚਲਾਵਾਂਗੇ।
ਹੂੰ
ਹਾਂ, ਕੀ ਹੈ ਕਿ ਅਸੀਂ ਥੋੜ੍ਹਾ ਜਿਹਾ ਸ਼ੋਅ ਬਿਜ਼ਨਸ ਜ਼ਿਆਦਾ ਹੁੰਦਾ ਸੀ, ਸਾਡੀ ਭੱਜ ਨੱਠ ਦੂਰ ਦੁਰਾਡੇ ਹੁੰਦੀ ਹੈ, ਬਟ ਬਣਾ ਦਾਂਗੇ ਔਰ ਬਣਾ ਲਾਂਗੇ, ਇਹੋ ਜਿਹੀ ਕੋਈ ਗੱਲ ਨਹੀਂ, ਵਧੀਆ ਬਣਾਵਾਂਗੇ।
ਹੂੰ ਹੂੰ ਹੂੰ
ਇਮੋਸ਼ਨ ਦੇਖੋ, ਕਿਹੜੀ ਫਿਲਮ ਕਿੰਨਾ ਬਿਜ਼ਨਸ ਕਰਦੀ ਹੈ ਇਹ ਨਹੀਂ ਮੈਂ ਕੈਲਕੂਲੇਸ਼ਨ ਕਰਕੇ ਦੱਸ ਸਕਦਾ, ਬਟ ਉਹ ਉਹ ਤੁਸੀਂ ਸਿਨੇਮੇ 'ਚ ਬੈਠ ਕੇ ਜਜ਼ਬਾਤੀ ਤੌਰ 'ਤੇ ਅੱਖਾਂ ਭਰ ਆਉਣਗੀਆਂ, ਇਸ ਤਰ੍ਹਾਂ ਦੀ ਬਣਾਵਾਂਗੇ।
ਹੂੰ Very nice, all the very best to you, thank you so much, good luck. ਸਤਿ ਸ਼੍ਰੀ ਅਕਾਲ ਜੀ, ਐਂਡ ਤੁਹਾਡੀ ਬਲੇਸਿੰਗ ਹਮੇਸ਼ਾ I hope ਮੇਰੇ ਤੇ ਬਣੀ ਰਹੇ।
ਬਾਬਾ ਨਾਨਕ ਸੱਚਾ ਮਿਹਰ ਕਰੇ।
<laughs> Thank you ਜੀ।